ਅਸੀਂ ਮੁਰਦਿਆਂ ਨੂੰ ਬੋਲਣ ਲਾ ਦਿੰਦੇ ਹਾਂ, ਇਹ ਮੁਰਦਾ ਬੋਲ ਰਿਹਾ, ਬੰਦਾ ਤਾਂ ਮਰ ਗਿਆ, ਇਹ ਮੁਰਦਾ ਇਸ 'ਚ ਬੋਲ ਰਿਹਾ। ਕੀ ਪੁਲਿਸ ਨੇ ਡਾਕਟਰਾਂ ਤੇ ਇਹ ਪੁੱਛਿਆ ਵੀ ਤੁਸੀਂ ਹੁਣ ਤੱਕ ਭਾਈ ਸਾਨੂੰ ਕਿਉਂ ਨਹੀਂ ਦੱਸਿਆ ਜੇ ਐਡਾ ਵੱਡਾ ਸੀਰੀਅਸ ਕੇਸ ਮਰ ਗਿਆ ਸੀ ਤੁਹਾਡੇ ਕੋਲੇ ਆ ਕੇ? ਮੈਂ ਦਾਅਵੇ ਨਾਲ ਕਹਾਂਗਾ ਵੀ ਐਂ ਕਰੋ, ਕਰੋ ਐਕਸੀਡੈਂਟ ਜਿੰਨੇ ਕਰਨੇ ਨੇ, ਕਰਕੇ ਦਿਖਾਓ, ਇੰਨੀਆਂ ਸੱਟਾਂ ਲਾ ਕੇ ਦਿਖਾਓ। ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਸ਼ਾਮ ਨੂੰ 8:30 ਵਜੇ 23 ਤਰੀਕ ਨੂੰ ਮੌਤ ਹੋ ਗਈ। ਪੁਲਿਸ ਉੱਤੇ ਇਨਫੋਰਮੇਸ਼ਨ ਇਹ ਕਹਿੰਦੀ ਹੈ ਵੀ ਸਾਨੂੰ ਜਿਹੜੀ ਸੂਚਨਾ ਮਿਲੀ ਹੈ, ਉਹ ਸੂਚਨਾ ਪੁਲਿਸ ਕਹਿੰਦੀ ਹੈ ਸਾਨੂੰ 24 ਤਰੀਕ ਨੂੰ ਮਿਲੀ ਹੈ। ਇੱਥੇ ਜਾਂ ਤਾਂ ਪੁਲਿਸ ਝੂਠ ਬੋਲ ਰਹੀ ਹੈ ਕਿ ਉਹਨੂੰ ਸੂਚਨਾ ਨਹੀਂ ਮਿਲੀ, ਜਾਂ ਡਾਕਟਰਾਂ ਦੀ ਵੱਡੀ ਕੁਤਾਹੀ ਹੈ ਸਿਵਲ ਹਸਪਤਾਲ ਦਿਆਂ ਦੀ। ਸਵਾਲ ਇਹ ਨਹੀਂ ਹੈ ਕੌਣ ਡਾਕਟਰ ਡਿਊਟੀ 'ਤੇ ਹੈ, ਕੌਣ ਨਹੀਂ ਡਿਊਟੀ 'ਤੇ, ਕਿਹਦੀ ਸਰਕਾਰ ਹੈ, ਕਿਹਦੀ ਨਹੀਂ ਸਰਕਾਰ, ਕਿਹਨੇ ਮਾਰਿਆ, ਕਿਹਨੇ ਨਹੀਂ ਮਾਰਿਆ, ਕਿਵੇਂ ਮਰਿਆ, ਕਿਵੇਂ ਨਹੀਂ ਮਰਿਆ, ਇਹ ਸਵਾਲ ਨਹੀਂ ਹੈਗੇ ਇਹਦੇ 'ਚ। ਇਹਦੇ ਸਵਾਲ ਇਹ ਹੈ, ਜਦ ਤੁਹਾਡੇ ਕੋਲ ਇੰਜਣ ਆਉਂਦਾ ਨਾਲ ਦੀ ਨਾਲ ਰਿਪੋਰਟ ਭੇਜਣੀ। ਬਠਿੰਡੇ ਸ਼ਹਿਰ ਦੇ ਵਿੱਚ ਕਹਿੰਦੇ ਨੇ ਐਕਸੀਡੈਂਟ ਹੋਇਆ, ਬਠਿੰਡੇ 'ਚ ਹੀ ਰਾਤ ਨੂੰ ਡੈਥ ਹੋ ਗਈ, ਮੌਤ ਹੋ ਗਈ 8:30 ਵਜੇ। ਤੇ ਫਿਰ ਭਾਈ ਉਹ ਦੂਜੇ ਦਿਨ ਤੱਕ 23 ਤਰੀਕ ਨੂੰ ਮੌਤ ਹੁੰਦੀ ਹੈ, 24 ਤੱਕ ਪੁਲਿਸ ਨੂੰ ਕਿਉਂ ਨਹੀਂ ਪਤਾ ਲੱਗਾ? ਜੇ MD doctor ਨੂੰ ਨਹੀਂ ਪਤਾ ਲੱਗਦਾ ਵੀ ਇਹਨੂੰ ਮਾਰਿਆ ਗਿਆ ਜਾਂ ਇਹ ਮਰਿਆ ਹੈ, ਤੇ ਫਿਰ ਹੋਰ ਕੌਣ ਦੱਸੂ? ਜੱਜਾਂ ਨੇ ਨਹੀਂ ਇਹ ਦੱਸਣਾ, ਇਹ ਡਾਕਟਰਾਂ ਨੇ ਦੱਸਣਾ।
ਇਹ ਗੜਬੜ ਹੋ ਗਈ ਕਿ ਪੁਲਿਸ ਅਗਲੇ ਦਿਨ ਦੱਸਦੀ ਹੈ ਸੂਚਨਾ, ਹੋਰ ਕੀ ਕੀ
ਨਾ ਨਾ ਨਾ, ਇਹ ਗੜਬੜ ਨਹੀਂ ਹੈ, ਵੱਡੀ ਗੜਬੜ ਹੈ। ਤੁਸੀਂ ਇਹਨੂੰ ਛੋਟੀ ਸਮਝਦੇ ਹੋ, ਤੁਹਾਨੂੰ ਪਤਾ ਹੀ ਨਹੀਂ ਕਾਨੂੰਨ 'ਚ ਕੀ ਹੈ। ਇਹ ਵੱਡੀ ਗੜਬੜ ਹੈ, ਕਿਸੇ ਨਾ ਕਿਸੇ ਨੇ ਰਲ ਕੇ, ਕਿਸੇ ਨਾ ਕਹਿ ਕੇ ਲੁਕੋਇਆ ਗਿਆ ਗੱਲ ਨੂੰ। ਇਹਨਾਂ ਨੇ 16 ਸੱਟਾਂ ਲਿਖੀਆਂ, ਇਕੱਲੇ ਨੀਲ ਪਏ ਹੋਏ ਨੇ ਐਡੇ ਐਡੇ, ਇੱਥੇ ਵੀ ਨੀਲ ਨੇ, ਇਹਨੂੰ ਅਸੀਂ ਟੈਂਪਰਲ ਬੋਨ ਹੈ ਜਿਹਨੂੰ ਪੁੜਪੜੀ ਕਹਿੰਦੇ ਹੋ, ਇਹਦੇ ਕਰਕੇ ਮੌਤ ਹੁੰਦੀ ਆ ਆਮ ਤੌਰ 'ਤੇ ਜੇ ਸੱਟ ਵੱਜੇ। ਟੈਂਪਰਲ ਬੋਨ 'ਤੇ ਅਤੇ ਪੈਰਾਈਟਲ ਬੋਨ 'ਤੇ ਉਹਨੇ ਲਿਖਿਆ, ਅਤੇ ਕਿਤੇ ਫਰੰਟਲ ਬੋਨ 'ਤੇ, ਇਹ ਸਾਰੀ ਆਹ ਪੈਰਾਈਟਲ ਬੋਨ ਕਰ, ਇਹਦੇ ਵਿੱਚ ਇੱਥੇ ਸੱਟ ਲੱਗੀ ਆ, ਇੱਧਰ ਵੀ ਉਹ ਕਹਿੰਦਾ ਵੀ ਉੱਥੇ ਨੀਲ ਪਏ ਹੋਏ ਨੇ। ਹੁਣ ਨਾ ਹੱਡੀ ਟੁੱਟੀ ਆ, ਇੰਨੇ ਇੰਨੇ ਨੀਲ ਪੈ ਗਏ ਅਤੇ ਨੀਲ ਨਾਲ ਡੈਥ ਨਹੀਂ ਹੋ ਸਕਦੀ। ਇੰਨੇ ਇੰਨੇ ਜਿਹੜੇ ਨੀਲ ਨੇ ਇਹਨਾਂ ਨਾਲ ਮੌਤ ਨਹੀਂ ਹੋ ਸਕਦੀ ਜੇ ਇਕੱਲੇ ਨੀਲ ਹੋਣ। ਇਹਦਾ ਮਤਲਬ ਕੋਈ ਨਾ ਕੋਈ ਬਹੁਤ ਜ਼ਿਆਦਾ ਵੱਡੀ ਗੱਲ ਹੋਈ ਹੈ ਜਿਹਦੇ ਕਰਕੇ ਉਹ ਮੌਤ ਹੋ ਗਈ, ਅਤੇ ਨੀਲ ਤਾਂ ਇੱਕ ਬਹਾਨਾ ਬਣੇ ਨੇ। ਪੱਟਾਂ 'ਤੇ ਥੋੜ੍ਹੀ ਥੋੜ੍ਹੀ ਛੱਟਾਂ ਨੇ, ਇੰਦਰੀ ਦੇ ਉੱਤੇ ਵੀ ਮਾੜਾ ਜਿਹਾ ਕੁਛ ਆਇਆ ਹੋਇਆ, ਕੰਨਾਂ 'ਤੇ ਨੇ। ਡਾਕਟਰਾਂ ਦੀ ਡਿਊਟੀ ਹੈ ਦੱਸਣਾ, ਜੇ ਡਾਕਟਰ ਨਾ ਦੱਸਣ ਉਹ ਤਾਂ ਫੜ ਕੇ ਬੰਦੇ ਨੂੰ ਅੰਦਰ ਕਰ ਦਿੰਦੇ ਆ। ਮਾਲੀ ਨੂੰ ਨਹੀਂ ਅੰਦਰ ਕਰਿਆ ਸੀ ਕੋਈ ਵੀ, ਇਹਨੇ ਜੀ ਐਂ ਕਿਹਾ ਇੱਥੇ ਤਾਂ ਬੰਦਾ ਮਰ ਗਿਆ ਯਾਰ। ਮੈਨੂੰ ਸ਼ਰੇਆਮ ਕਹਿ ਕੇ ਗੌਰਵ ਯਾਦਵ ਨੂੰ ਚਾਹੀਦਾ ਵੀ ਇਨਕੁਆਇਰੀ ਕਰਾਵੇ ਵੱਡੀ ਵੀ ਹੋਇਆ ਕਿਵੇਂ ਹੈ।
33 ਸਾਲ ਦਾ ਨੌਜਵਾਨ narinderdeep singh ਜਿਸ ਦਾ ਕਤਲ ਹੋ ਜਾਂਦਾ ਹੈ, ਔਰ ਕਤਲ ਕਿਵੇਂ ਹੋਇਆ? ਦੋਸ਼ ਤਾਂ ਇਹ ਲੱਗਦੇ ਨੇ ਕਿ ਪੁਲਿਸ ਨੇ ਕਤਲ ਕੀਤਾ ਹੈ, ਤਸ਼ੱਦਦ ਨਾਲ ਕੀਤਾ ਹੈ, CIA staff 2 ਦੇ ਕੁਝ ਪੁਲਿਸ ਮੁਲਾਜ਼ਮਾਂ ਨੇ ਕੀਤਾ ਹੈ। ਇਹ ਦੋਸ਼ ਸੱਚੇ ਸਾਬਤ ਕਿਵੇਂ ਹੋ ਰਹੇ ਨੇ? ਮੁੱਢਲੀਆਂ ਰਿਪੋਰਟਾਂ ਕੀ ਕਹਿੰਦੀਆਂ ਨੇ ਤੇ ਪੁਲਿਸ ਨੇ ਨਲਾਇਕੀਆਂ ਤੇ ਅਣਗਹਿਲੀਆਂ ਕੀ ਹੁਣ ਤੱਕ ਵੱਡੀਆਂ ਕੀਤੀਆਂ ਨੇ? ਪੋਸਟਮਾਰਟਮ ਦੀ ਰਿਪੋਰਟ ਸਾਹਮਣੇ ਆਈ ਹੈ। ਪੋਸਟਮਾਰਟਮ ਦੀ ਰਿਪੋਰਟ ਨੂੰ ਇੱਕ ਮਾਹਿਰ ਡਾਕਟਰ ਦੇ ਨਜ਼ਰੀਏ ਤੋਂ ਹੀ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪੋਸਟਮਾਰਟਮ ਦੀ ਰਿਪੋਰਟ 'ਚ ਤੱਥ ਫੈਕਟ ਬਿਲਕੁਲ ਸਾਹਮਣੇ ਨੇ। ਤਿੰਨ ਡਾਕਟਰਾਂ ਦੇ ਪੈਨਲ ਨੇ, ਬੋਰਡ ਨੇ ਜਿਹੜਾ ਇਹ ਪੋਸਟਮਾਰਟਮ ਕੀਤਾ ਹੈ। AIIMS ਹਸਪਤਾਲ ਬਠਿੰਡਾ ਦੇ ਵਿੱਚ ਹੋਇਆ ਇਹ ਪੋਸਟਮਾਰਟਮ। ਡਾਕਟਰ ਪਿਆਰੇ ਲਾਲ ਗਰਗ ਜੀ ਸਾਡੇ ਨਾਲ ਨੇ, ਉਹਨਾਂ ਤੋਂ ਸਮਝਦੇ ਹਾਂ, ਉਹਨਾਂ ਦੇ ਹੱਥ ਵਿੱਚ ਉਸੇ ਪੋਸਟਮਾਰਟਮ ਦੀ ਕਾਪੀ ਵੀ ਹੈ ਕਿ ਉਹ ਕੀ ਕਹਿੰਦੇ ਨੇ ਇਸ ਸਾਰੇ ਮਾਮਲੇ ਨੂੰ ਲੈ ਕੇ। ਡਾਕਟਰ ਸਾਹਿਬ, ਨਰਿੰਦਰਦੀਪ ਸਿੰਘ ਦਾ ਹੁਣ ਇਹ ਕੇਸ ਆ ਜਿਹੜਾ ਕਾਫੀ ਹਾਈਲਾਈਟ ਹੋ ਰਿਹਾ, ਇੱਕ ਤਾਂ ਇਸ ਕਰਕੇ ਕਿ ਕੋਹ ਕੋਹ ਕੇ ਮਾਰਿਆ ਗਿਆ, ਪਰਿਵਾਰ ਰੋ ਰਿਹਾ ਹੈ ਅੱਜ ਤੱਕ ਇਨਸਾਫ ਨਹੀਂ, ਉੱਤੋਂ ਪੁਲਿਸ ਪਰਦੇ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਪੋਸਟਮਾਰਟਮ ਦੀ ਰਿਪੋਰਟ ਦੇ ਜ਼ਰੀਏ ਸਮਝੀਏ ਤਾਂ ਕੀ ਕਹਿੰਦਾ ਕੇਸ?
ਦੇਖੋ, ਗੱਲ ਇਹ ਹੈ ਵੀ ਆਹ ਪੋਸਟਮਾਰਟਮ ਦੀ ਉਹਦੀ ਰਿਪੋਰਟ ਹੈ। ਇਹ ਮੈਂ ਸਾਰੀ ਰਿਪੋਰਟ ਤੁਸੀਂ ਭੇਜੀ ਮੈਨੂੰ, ਮੈਂ ਪ੍ਰਿੰਟ ਆਊਟ ਵੀ ਕੱਢਿਆ ਇਹਦੇ ਇਸੇ ਕਰਕੇ, ਕਿਉਂਕਿ ਇਹਨੂੰ ਪੜ੍ਹਨਾ ਬਹੁਤ ਜ਼ਰੂਰੀ ਹੁੰਦਾ।
ਜੀ ਜੀ ਜੀ।
ਇਹ ਅਸੀਂ ਆਮ ਤੌਰ 'ਤੇ ਕਹਿੰਦੇ ਹਾਂ ਵੀ ਅਸੀਂ ਮੁਰਦਿਆਂ ਨੂੰ ਬੋਲਣ ਲਾ ਦਿੰਦੇ ਹਾਂ, ਇਹ ਮੁਰਦਾ ਬੋਲ ਰਿਹਾ, ਬੰਦਾ ਤਾਂ ਮਰ ਗਿਆ, ਇਹ ਮੁਰਦਾ ਇਸ 'ਚ ਬੋਲ ਰਿਹਾ। ਇੰਨਾ ਚੰਗਾ ਹੋਇਆ ਹੈ ਕਿ ਡਾਕਟਰਾਂ ਨੇ ਆਪਦੀ ਡਿਊਟੀ ਸਹੀ ਨਿਭਾਈ ਹੈ। ਤਿੰਨ ਡਾਕਟਰਾਂ ਦਾ ਪੈਨਲ ਹੈ, AIIMS Bathinda 'ਚ ਕਰਿਆ ਗਿਆ। ਕਈ ਵਾਰੀ ਡਾਕਟਰਾਂ ਨੂੰ ਵੀ ਪਤਾ ਨਹੀਂ ਹੁੰਦਾ ਜਾਂ ਗੜਬੜ ਕਰ ਜਾਂਦੇ, ਜਾਂ ਜਾਣੇ ਜਾਂ ਅਣਜਾਣੇ ਵੀ ਗੜਬੜ ਕਰ ਦਿੰਦੇ ਨੇ। ਪਰ ਜਦ ਮੈਂ ਰਿਪੋਰਟ ਪੜ੍ਹੀ ਹੈ ਪੋਸਟਮਾਰਟਮ ਦੀ ਤਾਂ ਮੈਨੂੰ ਬਹੁਤ ਹੀ ਮਤਲਬ ਠੀਕ ਲੱਗਿਆ, ਬਿਲਕੁਲ ਹੀ ਵੀ ਹਾਂ, ਮੈਨੂੰ ਤਸੱਲੀ ਹੋਈ ਹੈ ਵੀ ਡਾਕਟਰਾਂ ਨੇ ਪੋਸਟਮਾਰਟਮ ਠੀਕ ਕਰਿਆ।
ਤਸੱਲੀ ਹੋਈ
ਨਹੀਂ ਤਾਂ ਮੈਂ ਬਥੇਰੇ ਦੇਖੇ ਨੇ, ਜਿਵੇਂ ਉਹ ਨਵਦੀਪ ਜਿਹੜਾ ਸੀ, ਕਹਿੰਦੇ ਸੀ ਉਹਦੇ 'ਚ ਹੋਇਆ ਸੀ, ਟਰੈਕਟਰ ਨਾਲ ਗਿਰ ਕੇ ਹੋਇਆ ਸੀ।
ਜੀ। ਜੀ ਹਾਂਜੀ ਹਾਂ।
ਉਹਦਾ ਜਦ ਮੈਂ ਪੋਸਟਮਾਰਟਮ ਪੜ੍ਹਿਆ, ਮੈਂ ਹੈਰਾਨ ਰਹਿ ਗਿਆ ਕਿ ਉਹ ਬਾਅਦ ਦੇ ਵਿੱਚ ਉਹਦਾ ਐਕਸਰੇ ਅਲਮਾਰੀ 'ਚੋਂ ਲੱਭਿਆ ਅਤੇ ਪੋਸਟਮਾਰਟਮ ਕਿਤੇ ਲਿਖਿਆ ਨਹੀਂ ਵੀ ਅਸੀਂ ਐਕਸਰੇ ਵੀ ਕਰਿਆ ਸੀ।
ਹੂੰ
ਮਤਲਬ ਇਹੋ ਜਿਹੀਆਂ ਗਲਤੀਆਂ, ਔਰ ਐਕਸਰੇ 'ਚ ਨਾਮ ਨੂਮ ਵੀ ਨਹੀਂ ਹੈ। ਸੋ ਇਹ ਜਿਹੜਾ ਪੋਸਟਮਾਰਟਮ ਹੈ ਬਿਲਕੁਲ ਠੀਕ ਹੈ, ਕਿਉਂਕਿ ਮੇਰਾ ਜੋ ਤਜਰਬਾ ਉਸ 'ਚੋਂ ਮੈਂ ਇਹ ਗੱਲ ਕਰ ਰਿਹਾ।
ਜੀ
ਮੈਂ ਹੁੰਦਾ ਮੈਂ ਵੀ ਇੱਦਾਂ ਹੀ, ਮੈਂ ਤਾਂ ਇਹ ਤਾਂ ਬਹੁਤ ਸੀਰੀਅਸ ਮੈਟਰ ਸੀ, ਮੈਂ ਤਾਂ ਛੋਟੀ ਛੋਟੀਆਂ ਗੱਲਾਂ 'ਚ ਵੀ ਬੋਰਡ ਬਣਾ ਦਿੰਦਾ ਸੀ ਤਿੰਨ ਡਾਕਟਰਾਂ ਦਾ, ਕਿਉਂਕਿ ਜਦ ਜੇ ਪੁਲਿਸ ਦੀ ਗੋਲੀ ਦਾ ਡਰ ਹੋਵੇ, ਸ਼ੱਕ ਹੋਵੇ, ਜੇ ਕਿਸੇ ਲੜਾਈ, ਵੱਡੀ ਲੜਾਈ 'ਚ ਸ਼ੱਕ ਹੋਵੇ, ਤੇ ਉਹਦੇ ਵਿੱਚ ਹਮੇਸ਼ਾ ਹੀ ਇਹ ਚੰਗਾ ਹੁੰਦਾ ਹੈ ਕਿ ਬੋਰਡ ਬਣਾ ਦਿਓ।
ਜੀ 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 ਜੀ।
ਜਾਂ ਜੇ ਕਿਸੇ ਨੇ ਜਾਣਬੁੱਝ ਕੇ ਕਤਲ ਕਰਿਆ ਹੋਵੇ ਤੇ ਉਹਨੂੰ ਖੁਦਕੁਸ਼ੀ ਬਣਾ ਰਿਹਾ ਹੋਵੇ ਪੁਲਿਸ।
ਜੀ। ਡਾਕਟਰ ਸਾਹਿਬ, ਜਦੋਂ ਤੱਕ ਦੋਸ਼ ਲੱਗ ਰਹੇ ਸੀ, ਸਿਰਫ ਪਰਿਵਾਰ ਵੀ ਕਹਿ ਰਿਹਾ ਸੀ ਕਿ ਪੁਲਿਸ ਤਸ਼ੱਦਦ ਦਾ ਕੀਤਾ ਹੋਇਆ ਕਤਲ ਹੈ, ਉਦੋਂ ਤੱਕ ਕੁਝ ਲੋਕ ਮੰਨਦੇ ਇਸ ਕਰਕੇ ਨਹੀਂ ਕਿ ਹੋ ਸਕਦਾ ਕੱਲ ਨੂੰ ਕਹਾਣੀ ਕੋਈ ਹੋਰ ਨਾ ਨਿਕਲੇ। ਇਹ ਪੋਸਟਮਾਰਟਮ ਦੀ ਰਿਪੋਰਟ ਕਹਾਣੀ ਕੀ ਦੱਸਦੀ?
ਸੋ ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ ਇਹ ਹੈ ਵੀ ਇਹਦੇ 'ਚ ਪਹਿਲਾਂ ਮੈਂ ਸੱਟਾਂ 'ਤੇ ਬਾਅਦ 'ਚ ਜਾਂਦਾ, 15-16 ਸੱਟਾਂ ਨੇ ਜਿਹੜੀਆਂ, ਇਹਨਾਂ 'ਚ ਮੈਂ ਅਜੇ ਨਹੀਂ ਪਹਿਲਾਂ ਗੱਲ ਕਰਾਂਗਾ।
ਜੀ
16 ਸੱਟਾਂ ਨੇ ਟੋਟਲ, ਅਤੇ ਬਹੁਤੀਆਂ ਸੱਟਾਂ ਦੋਨੇ ਬਾਹਾਂ 'ਤੇ, ਸਿਰ 'ਤੇ, ਮੂੰਹ ਦੇ ਉੱਤੇ ਨੇ।
ਜੀ।
ਪਹਿਲਾ ਸਵਾਲ ਇਹ ਹੈ ਕਿ ਇਹਨਾਂ ਨੇ ਆਹ ਲਿਖਿਆ ਹੈ ਕਿ ਉਸ ਨੂੰ ਬਠਿੰਡਾ ਹਸਪਤਾਲ ਦੇ ਵਿੱਚ 8:50 ਪੜ੍ਹਿਆ ਜਾਂਦਾ ਕਿ 30 ਮਿੰਟ ਪੜ੍ਹਿਆ ਜਾਂਦਾ ਹੈ। ਇਹ 23 ਤਰੀਕ ਨੂੰ ਸਿਵਲ ਹਸਪਤਾਲ 'ਚ, ਲਓ ਇਹ ਤਾਂ ਸਰਕਾਰੀ ਹਸਪਤਾਲ 'ਚ ਡੈਥ ਹੋਈ ਹੈ, ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਸ਼ਾਮ ਨੂੰ 8:30 ਵਜੇ 23 ਤਰੀਕ ਨੂੰ ਮੌਤ ਹੋ ਗਈ।
ਹੂੰ
ਪੁਲਿਸ ਉੱਤੇ ਇਨਫੋਰਮੇਸ਼ਨ ਇਹ ਕਹਿੰਦੀ ਹੈ ਵੀ ਸਾਨੂੰ ਜਿਹੜੀ ਸੂਚਨਾ ਮਿਲੀ ਹੈ, ਉਹ ਸੂਚਨਾ ਪੁਲਿਸ ਕਹਿੰਦੀ ਹੈ ਇਹਦੇ ਵਿੱਚ ਹੀ ਆ, ਅੱਗੇ ਦੇਖ ਲਓ ਤੁਸੀਂ, ਕਹਿੰਦੇ ਸਾਨੂੰ 24 ਤਰੀਕ ਨੂੰ ਮਿਲੀ ਹੈ। ਇਹਦੇ ਵਿੱਚ ਜਿਹੜੇ ਸਿਵਲ ਹਸਪਤਾਲ ਬਠਿੰਡਾ ਦੇ ਡਾਕਟਰ ਨੇ ਉਹ ਕਟਹਿਰੇ 'ਚ ਨੇ, ਕਿਉਂਕਿ ਸਾਡੀ ਡਿਊਟੀ ਹੈ ਡਾਕਟਰਾਂ ਦੀ, ਜਦ ਕੋਈ ਵੀ ਲੜਾਈ ਵਾਲਾ ਕੋਈ ਕੇਸ ਆ ਜੇ, ਜਿਹਦਾ ਅਸੀਂ ਪਰਚਾ ਕੱਟਦੇ ਹਾਂ ਜਾਂ ਜਿਹਦਾ ਅਸੀਂ ਇਲਾਜ ਕਰਦੇ ਹਾਂ, ਕਿਉਂਕਿ ਕਹਿੰਦੇ ਨੇ ਉਸੇ ਹਸਪਤਾਲ 'ਚ ਰਿਹਾ, ਚਾਹੇ 10 ਮਿੰਟ ਰਿਹਾ, ਚਾਹੇ 20 ਮਿੰਟ ਰਿਹਾ, ਚਾਹੇ ਘੰਟਾ ਰਿਹਾ, ਜਿਹਦਾ ਵੀ ਅਸੀਂ ਇਲਾਜ ਕਰਦੇ ਹਾਂ ਜਾਂ ਜਿਹੜੀ ਵੀ ਹੁੰਦੀ ਆ, ਅਸੀਂ ਪੁਲਿਸ ਨੂੰ ਸੂਚਨਾ ਨਾਲ ਦੀ ਨਾਲ ਭੇਜਦੇ ਹਾਂ। ਇਹ ਸਾਡੀ ਡਿਊਟੀ ਆ। ਰਜਿਸਟਰ ਲੱਗਿਆ ਹੁੰਦਾ, ਉਹਨੂੰ ਕੋਈ ਕੱਟ ਨਹੀਂ ਸਕਦਾ, ਉਹਦੇ 'ਚ ਕੋਈ ਬਦਲਾਅ ਨਹੀਂ ਕਰ ਸਕਦਾ, ਉਹ ਕੋਰਟ 'ਚ ਪੇਸ਼ ਹੋ ਸਕਦਾ ਔਰ ਥਾਣੇ ਦੀ ਡਿਊਟੀ ਹੈ ਕਿ ਉਹਦੇ 'ਚ FIR ਦਰਜ ਕਰੇ, ਕਿਸੇ ਨੂੰ ਜਾਣ ਦੀ ਲੋੜ ਨਹੀਂ।
ਜੀ।
ਲੋਕਾਂ ਨੂੰ ਤਾਂ ਪਤਾ ਨਹੀਂ ਇਸ ਗੱਲ ਦਾ।
ਹਾਂਜੀ।
ਜੇ ਡਾਕਟਰ ਬੇਈਮਾਨੀ ਬਹੁਤੇ ਨਹੀਂ ਕਰਦੇ, ਬਹੁਤੇ ਕਰਦੇ ਵੀ ਨੇ ਵਿੱਚੋਂ ਕੁਛ, ਜੇ ਮਤਲਬ ਤੁਸੀਂ ਜਿਹੜਾ ਆ ਗਿਆ ਪਰਚਾ ਲਿਖ ਕੇ ਭੇਜ ਦਿਓ। ਮੈਂ ਇਹ ਕਰਦਾ ਸੀ, ਕਈ ਇਹਦੇ 'ਤੇ ਮਤਭੇਦ ਵੀ ਰੱਖਦੇ ਸੀ ਮਾਹਰ, ਵੀ ਜੇ ਆਪੇ ਮਾਰੀ ਸੱਟ ਲੱਗਦੀ ਹੈ, ਮੈਂ ਉੱਤੇ ਲਿਖ ਦਿੰਦਾ ਵੀ ਅਗਲਾ ਆਪੀ ਸੱਟਾਂ ਮਾਰ ਕੇ ਆ ਗਿਆ, ਮਤਲਬ ਦੂਜੇ 'ਤੇ ਕੇਸ ਕਰਨਾ, ਮੈਂ ਉੱਤੇ ਲਿਖ ਦਿੰਦਾ ਵੀ ਇਹਨਾਂ ਸੱਟਾਂ ਦੀ ਆਪੇ ਮਾਰੇ ਹੋਣ ਦੀ ਜਾਂ ਕਿਸੇ ਆਪਦੇ ਦੋਸਤ ਤੋਂ ਮਰਵਾਏ ਹੋਣ ਦੀ ਜਾਣ ਕੇ ਇਹ ਸੰਭਾਵਨਾ ਅਸੀਂ ਦੂਰ ਨਹੀਂ ਕਰ ਸਕਦੇ। ਪਰਚੇ ਨਹੀਂ ਹੁੰਦਾ ਸੀ ਜਾਂ ਭੱਜਾ ਇਸਤਗਾਸ਼ਾ ਕਰਦਾ। ਸੋ ਪਹਿਲੀ ਗੱਲ ਇਹ ਸਮਝੀਏ, ਪਰਚੇ ਵਾਲਿਆਂ ਦੀ ਬਹੁਤ ਵੱਡੀ ਡਿਊਟੀ ਸੀ ਇੱਥੇ। ਜਾਂ ਤਾਂ ਪੁਲਿਸ ਝੂਠ ਬੋਲ ਰਹੀ ਹੈ ਕਿ ਉਹਨੂੰ ਸੂਚਨਾ ਨਹੀਂ ਮਿਲੀ, ਜਾਂ ਡਾਕਟਰਾਂ ਦੀ ਵੱਡੀ ਕੁਤਾਹੀ ਹੈ ਸਿਵਲ ਹਸਪਤਾਲ ਦੀ। ਇਹਦੇ ਉੱਤੇ ਤਾਂ ਸਰਕਾਰ ਨਹੀਂ, ਉਹ ਨਾਲ ਦੀ ਨਾਲ ਭੇਜਣੀ ਜ਼ਰੂਰੀ ਸੀ।
ਤੇ ਉਹਨਾਂ ਨੇ ਪੁਲਿਸ ਨੂੰ ਹੂੰ
ਸਵਾਲ ਇਹ ਨਹੀਂ ਹੈ ਕੌਣ ਡਾਕਟਰ ਡਿਊਟੀ 'ਚ ਹੈ, ਕੌਣ ਨਹੀਂ ਡਿਊਟੀ 'ਚ, ਕਿਹਦੀ ਸਰਕਾਰ ਹੈ, ਕਿਹਦੀ ਨਹੀਂ ਸਰਕਾਰ, ਕਿਹਨੇ ਮਾਰਿਆ, ਕਿਹਨੇ ਨਹੀਂ ਮਾਰਿਆ, ਕਿਵੇਂ ਮਰਿਆ, ਕਿਵੇਂ ਨਹੀਂ ਮਰਿਆ, ਇਹ ਸਵਾਲ ਨਹੀਂ ਹੈਗੇ ਇਹਦੇ 'ਚ। ਇਹਦੇ ਸਵਾਲ ਇਹ ਹੈ, ਜਦ ਤੁਹਾਡੇ ਕੋਲ ਇੰਜਣ ਆਉਂਦਾ, ਨਾਲ ਦੀ ਨਾਲ ਰਿਪੋਰਟ ਭੇਜਣੀ ਹੈ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਇਸ ਦੀ। ਕਿਸੇ ਜ਼ਮਾਨੇ ਦੇ ਵਿੱਚ ਕਿਸੇ ਦੋ ਅਧਿਕਾਰੀਆਂ ਨੇ ਆਪਸ ਵਿੱਚ ਸ਼ਰਾਬ ਪੀ ਰਹੇ ਸੀ, ਗੋਲੀ ਚਲਾਤੀ ਇੱਕ ਨੇ, ਉਹ ਪੁਲਿਸ ਵਾਲਾ ਸੀ, ਉਹ ਇੰਜਰ ਹੋ ਗਿਆ, ਹਸਪਤਾਲ 'ਚ ਆ ਗਿਆ, ਅਸੀਂ ਉਹਦਾ ਆਪਰੇਸ਼ਨ ਕਰਿਆ। ਉਹਨਾਂ ਨੇ ਆਪਸ ਵਿੱਚ ਗਿੱਟ ਮਿੱਟ ਕਰ ਲਈ ਕਿਤੇ। ਉਹ ਮੈਨੂੰ ਰਾਤ ਨੂੰ 12 ਕੇ 12:30 ਵਜੇ ਜਾਂ 1 ਵਜੇ ਉਹ ਬੰਦਾ ਆਇਆ ਕਲਾਸ 4, ਕਹਿੰਦਾ ਜੀ ਉਹ ਤਾਂ ਬੰਦੇ ਨੂੰ ਲੈ ਕੇ ਭੱਜ ਗਏ। ਮੈਂ ਤੁਰੰਤ ਗਿਆ, ਜਾ ਕੇ ਦੇਖਿਆ, ਪੁੱਛਿਆ ਪਾਛਿਆ, ਮੈਂ ਨਾਲ ਦੀ ਨਾਲ ਪੁਲਿਸ ਨੂੰ ਰਿਪੋਰਟ ਭੇਜੀ ਕਿ ਇਹ ਬੰਦਾ ਇੱਥੇ ਮੈਡੀਕੋ ਲੀਗਲ ਸੀ, ਇਹਦਾ ਇਲਾਜ ਹੋ ਰਿਹਾ ਸੀ, ਇਹ ਲੈ ਕੇ ਭੱਜ ਗਏ। ਇਹ ਸਾਡੀ ਡਿਊਟੀ ਹੈ, ਇਹ ਅਸੀਂ ਐ ਨਹੀਂ ਵੀ ਅਸੀਂ ਕੋਈ ਅਹਿਸਾਨ ਕਰਦੇ ਹਾਂ। ਇਹ ਤੁਰੰਤ ਲਿਖਣਾ ਔਰ ਸੀਨੀਅਰ ਬੰਦੇ ਨੇ ਲਿਖਣਾ, ਉਹਦੇ ਦਸਤਖਤ ਹੋਣੇ ਨੇ ਬਾਕਾਇਦਾ, ਉਸ ਰਜਿਸਟਰ 'ਚ ਕੋਈ ਕੱਟ ਵੱਢ ਨਹੀਂ ਹੋ ਸਕਦੀ।
ਜੀ।
ਸੋ ਇਸ ਕਰਕੇ ਇਹ ਆਪਣੇ ਆਪ 'ਚ ਸ਼ੱਕ ਪੈਦਾ ਕਰਦਾ ਹੈ।
ਹੂੰ
ਕਿ ਤੁਸੀਂ ਬਠਿੰਡੇ ਪੁਲਿਸ ਨੂੰ ਦੱਸਣਾ ਹੈ। ਬਠਿੰਡੇ ਸ਼ਹਿਰ ਦੇ ਵਿੱਚ ਕਹਿੰਦੇ ਨੇ ਐਕਸੀਡੈਂਟ ਹੋਇਆ, ਜਿਹੜਾ ਦੋਸ਼ ਲਾਇਆ ਜਾ ਰਿਹਾ ਐਕਸੀਡੈਂਟ ਦਾ। ਬਠਿੰਡੇ 'ਚ ਹੀ ਰਾਤ ਨੂੰ ਡੈਥ ਹੋ ਗਈ, ਮੌਤ ਹੋ ਗਈ 8:30 ਵਜੇ, 8:30 ਤੇ ਜੋ ਵੀ ਹੈ, ਪੜ੍ਹਿਆ ਨਹੀਂ ਜਾਂਦਾ ਕਿਉਂਕਿ ਇਹ।
ਹਾਂਜੀ।
ਤੇ ਫਿਰ ਭਾਈ ਉਹ ਦੂਜੇ ਦਿਨ ਤੱਕ, 23 ਤਰੀਕ ਨੂੰ ਮੌਤ ਹੁੰਦੀ ਹੈ, 24 ਤੱਕ ਪੁਲਿਸ ਨੂੰ ਕਿਉਂ ਨਹੀਂ ਪਤਾ ਲੱਗਿਆ? ਇਹ ਵੱਡਾ ਸਵਾਲ ਹੈ।
ਔਰ ਹੈਰਾਨੀ ਦੀ ਗੱਲ ਇਹ ਹੈ ਕਿ ਪੁਲਿਸ ਮੁਲਾਜ਼ਮਾਂ ਤੇ ਹੀ ਦੋਸ਼ ਨੇ ਕਿ ਉਹਨਾਂ ਨੇ ਮਾਰਿਆ।
ਆਮ ਤੌਰ ਤੇ ਨਹੀਂ, ਉਹ ਤਾਂ ਤੁਸੀਂ ਜਾਣੋ, ਮੈਂ ਉਸ ਦੋਸ਼ 'ਚ ਨਹੀਂ ਜਾ ਰਿਹਾ।
ਹੂੰ ਹੂੰ
ਨਾ ਵੀ ਮਾਰਿਆ ਹੋਵੇ ਉਹਨਾਂ ਨੇ, ਉਹਨਾਂ ਦੀ ਕਸਟਡੀ 'ਚ ਮਰਿਆ ਹੋਵੇ, ਇਹ ਸਵਾਲ ਨਹੀਂ ਹੈ।
ਹੂੰ
ਆਪਾਂ ਜਦ ਸਵਾਲਾਂ ਨੂੰ ਰਲ ਗੱਡ ਕਰ ਦਿੰਦੇ ਤਾਂ ਭੀੜ ਤੰਤਰ ਬਣ ਜਾਂਦਾ ਹੈ।
ਹੂੰ ਜੀ।
ਜਿਹੜਾ ਮਰਜ਼ੀ ਜੋ ਮਰਜ਼ੀ ਕਾਰਨ ਹੈ, ਨਹੀਂ ਹੈ, ਕੋਈ ਦੋਸ਼ੀ ਹੈ ਨਹੀਂ ਹੈ, ਡਾਕਟਰ ਦਾ ਕੰਮ ਨਹੀਂ ਹੈ।
ਹੂੰ
ਡਾਕਟਰ ਦਾ ਕੰਮ ਸੀ ਰਿਪੋਰਟ ਭੇਜਣੀ।
ਜੀ।
ਜੇ ਉਹਨੇ ਨਹੀਂ ਭੇਜੀ, ਉਹਦਾ ਸਿਵਲ ਸਰਜਨ ਵੀ ਕਟਹਿਰੇ 'ਚ ਹੈ, ਉਹਦਾ ਸੀਨੀਅਰ ਮੈਡੀਕਲ ਅਫਸਰ ਵੀ ਕਟਹਿਰੇ 'ਚ ਹੈ, ਜਿਹੜਾ ਡਾਕਟਰ ਡਿਊਟੀ 'ਤੇ ਸੀ ਉਹ ਵੀ ਕਟਹਿਰੇ 'ਚ ਹੈ ਵੀ ਤੂੰ ਬੋਰਡ ਭੇਜੀ ਕਿਉਂ ਨਹੀਂ।
ਹੂੰ
ਤੁਹਾਨੂੰ ਇੱਕ ਉਦਾਹਰਨ ਦਿੰਦਾ, ਡਾਕਟਰ ਇੰਨੇ ਉਹ ਨਹੀਂ ਹੁੰਦੇ।
ਜੀ।
ਫਰੀਦਕੋਟ ਦਾ ਇੱਕ ਡਾਕਟਰ, ਕੋਈ ਬੀਬੀ ਦਾ ਘਰ ਵਾਲਾ ਮਰ ਗਿਆ, ਉਹਨੂੰ ਕਹਿੰਦਾ ਜਦ ਮਰ ਗਿਆ, ਉਹਨੂੰ ਕਹਿੰਦਾ ਮੈਂ ਤਾਂ ਲਾਸ਼ ਤਾਂ ਚੁੱਕਣ ਦੇਊਂ ਜੇ ਤੂੰ ਮੈਨੂੰ ਪੈਸੇ ਦੇਂਗੀ, ਕਿਉਂਕਿ ਤੈਂ ਤਾਂ ਆਪੇ ਮਾਰਿਆ, ਮੈਂ ਤਾਂ ਪੁਲਿਸ ਨੂੰ ਰਿਪੋਰਟ ਕਰੂੰ।
ਹੂੰ ਹੂੰ
ਉਹ ਡਾਕਟਰ ਮੇਰੇ ਕੋਲ ਆਇਆ, ਆਪ ਦੱਸ ਕੇ ਗਿਆ ਕਹਾਣੀ ਸਾਰੀ।
ਹੂੰ
ਉਹ ਬੀਬੀ ਨੇ ਰਾਤ ਨੂੰ ਕੋਈ ਥਾਣੇ ਤੋਂ ਵਾਲੀਆਂ ਬੂਲੀਆਂ ਗਹਿਣੇ ਵੇਚ ਕੇ ਉਹਨੂੰ ਪੈਸੇ ਦਿੱਤੇ, ਮੁੜ ਕੇ ਉਹਦੇ ਪੈਰੀਂ ਪੂਰੀ ਹੱਥ ਲਾ ਲਏ, ਉਹਨੇ ਉਹਦੇ ਹੱਕ 'ਚ ਗਵਾਹੀ ਦੇ ਦਿੱਤੀ ਵੀ ਮੈਂ ਤਾਂ ਉਹ ਪੈਸੇ ਟੈਕਸੀ ਕਰਕੇ ਆਈ ਸੀ ਜਿਹੜੀ ਉਹਨੂੰ ਦਿੱਤੇ। ਮੈਂ ਕਿਹਾ ਖੜਾ ਹੋ ਡਾਕਟਰ, ਤੈਂ ਪੈਸੇ ਲਏ ਨੇ। ਕਹਿੰਦਾ ਜੀ ਤੁਸੀਂ ਕਿ ਉਹ, ਮੈਂ ਕਿਹਾ ਉਹ ਤਾਂ ਕਹੀ ਜਾਂਦੇ ਵੀ ਇਲਾਜ ਤਾਂ ਹੁੰਦਾ ਰਿਹਾ, ਨਹੀਂ ਤਾਂ ਉਹ ਇਹ ਕਹਿ ਦਿੰਦੀ ਕਿ ਜੀ ਪਿੰਡ ਦਾ ਡਾਕਟਰ ਉੱਥੇ ਰਹਿੰਦਾ ਨਹੀਂ, ਬਾਜੇਖਾਨੇ ਗਈ ਉੱਥੇ ਕਹਿੰਦੇ ਡਾਕਟਰ ਹੈ ਹੀ ਨਹੀਂ, ਮੈਨੂੰ ਉੱਥੋਂ ਟੈਕਸੀ ਕਰਕੇ ਫਰੀਦਕੋਟ ਜਾਣਾ ਪਿਆ, ਫਰੀਦਕੋਟ ਗਈ ਉੱਥੇ ਇਲਾਜ ਹੀ ਨਹੀਂ ਕਰਿਆ, ਮਰ ਗਿਆ।
ਹੂੰ
ਇਹ ਤਾਂ ਕਹਿਣਾ ਸੌਖਾ ਸੀ। ਉਹ ਕਹਿੰਦੀ ਇਲਾਜ ਹੁੰਦਾ ਰਿਹਾ, ਉਹਨੇ ਇਲਾਜ ਤੇ ਇਤਰਾਜ਼ ਹੀ ਨਹੀਂ ਕਰਿਆ। ਮੈਂ ਤੂੰ ਇਹ ਲਏ ਨੇ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਤੂੰ ਪੈਸੇ ਵਾਪਸ ਕਰਨ ਗਿਆ ਸੀ? ਕਹਿੰਦਾ ਹਾਂ। ਮੈਂ ਉਹਨੇ ਕੀ ਕਿਹਾ? ਕਹਿੰਦਾ ਜੀ ਉਹ ਕਹਿੰਦੀ ਵੀ ਜਾ ਡਾਕਟਰ ਤਾਂ ਸਾਡਾ ਮਾਰੀ ਕਰੀਏ, ਜਿੱਥੇ ਮੇਰੇ ਘਰ ਉੱਜੜ ਗਿਆ, ਘਰ ਵਾਲਾ ਚਲੇ ਗਿਆ, ਹੁਣ ਮੈਂ 3000 ਕੀ ਕਰਨਾ, ਲਏ ਨਹੀਂ ਵਾਪਸ। ਮੈਂ ਕਿਹਾ ਉਹਦੀ ਫੋਟੋ ਲਾ ਲਿਆ ਕਰੇ, ਰੋਜ਼ ਤਾਰੀਫ ਕਰਿਆ ਕਰ, ਬੀਬੀ ਤੂੰ ਰੱਬ ਹੈ, ਅਨਪੜ੍ਹ ਔਰਤ ਜਿਹੜੀ ਤੈਨੂੰ ਐਨ ਪੂਰਾ ਆਨੇ ਵਾਲੇ ਥਾਂ ਦਿਖਾ ਸਕਦੀ ਸੀ। ਕਹਿੰਦਾ ਜੀ ਐਂ ਫਿਰ ਮੈਂ ਕਿਉਂ ਨਾ ਲਿਖਾਂ? ਮੈਂ ਤੂੰ MD ਕਰੀ ਆ ਨਾ? ਕਹਿੰਦਾ ਹਾਂ। ਮੈਂ ਫਿਰ ਛੋਲੇ ਦੇ ਕੇ ਪਾਸ ਕਰੀ ਆ, ਹੋਰ ਹਲਵਾਈ ਨੂੰ ਪਤਾ ਹੋਊ ਵੀ ਮਰਿਆ ਕਿਵੇਂ ਹੈ। ਜੇ MD doctor ਨੂੰ ਨਹੀਂ ਪਤਾ ਲੱਗਦਾ ਵੀ ਇਹਨੂੰ ਮਾਰਿਆ ਗਿਆ ਜਾਂ ਇਹ ਮਰਿਆ ਹੈ, ਤੇ ਫਿਰ ਹੋਰ ਕੌਣ ਦੱਸੂ?
ਹੂੰ
ਜੱਜਾਂ ਨੇ ਨਹੀਂ ਇਹ ਦੱਸਣਾ, ਇਹ ਡਾਕਟਰਾਂ ਨੇ ਦੱਸਣਾ।
ਹੂੰ
ਸੋ ਇਸ ਕਰਕੇ ਇਹ ਜਿਹੇ ਬੰਦਿਆਂ ਦਾ ਐਂ ਸਾਹਮਣੇ ਹੁੰਦਾ ਹੈ। ਇਹ ਮੈਂ ਕੋਈ ਇੱਕ ਗੱਲ ਕਰਦਾ, ਮੇਰੇ ਕੋਲ ਤਾਂ ਸੈਂਕੜੇ ਨੇ ਇਹ ਜਿਹੇ।
ਹੂੰ ਇੱਕ ਤਾਂ ਡਾਕਟਰ ਸਾਹਿਬ ਇਹ ਗੜਬੜ ਹੋ ਗਈ ਕਿ ਪੁਲਿਸ ਅਗਲੇ ਦਿਨ ਦੱਸਦੀ ਹੈ ਸੂਚਨਾ, ਹੋਰ ਕੀ ਕੀ ਨੇ?
ਨਾ ਨਾ ਨਾ, ਇਹ ਗੜਬੜ ਨਹੀਂ ਹੈ, ਵੱਡੀ ਗੜਬੜ ਹੈ।
ਹਾਂ।
ਤੁਸੀਂ ਇਹਨੂੰ ਛੋਟੀ ਸਮਝਦੇ ਹੋ, ਤੁਹਾਨੂੰ ਪਤਾ ਹੀ ਨਹੀਂ ਕਾਨੂੰਨ 'ਚ ਕੀ ਹੈ।
ਹੂੰ
ਇਹ ਵੱਡੀ ਗੜਬੜ ਹੈ, ਕਿਸੇ ਨਾ ਕਿਸੇ ਨੇ ਰਲ ਕੇ ਕਿਸੇ ਨਾ ਕਹਿ ਕੇ ਲੁਕੋਇਆ ਗਿਆ ਗੱਲ ਨੂੰ।
ਹੂੰ
ਪੁਲਿਸ ਨੇ ਇਹ ਸੂਚਨਾ ਜਿਹੜੀ ਹੈ ਦੂਜੇ ਦਿਨ 'ਚ ਲਿਖਦੀ ਆਹ ਦੇਖ ਲਓ, ਆਹ ਤੁਸੀਂ ਪੜ੍ਹ ਲਓ, ਆਹ ਲਿਖਿਆ ਰਿਸੀਵਡ ਔਨ ਆਹ 24/5, ਇਹ ਤਾਂ ਪੜ੍ਹੀ ਜਾਂਦਾ ਨਾ, ਮੈਂ ਮਾਰਕ ਕਰਿਆ।
ਜੀ। ਹਾਂਜੀ। ਜੀ ਜੀ ਜੀ।
ਆਹ 23 ਨੂੰ ਡੈਥ ਆਪੀ ਲਿਖੀ ਹੈ।
ਹੂੰ
ਇਹ ਜੇ ਆਪਾਂ ਮੰਨ ਲਓ ਵੀ 8:30 ਵਜੇ ਵੀ ਪਹੁੰਚ ਗਈ ਤਾਂ 12 ਘੰਟੇ ਤਾਂ ਫਿਰ ਵੀ ਹੋ ਗਏ।
ਹੂੰ
ਜਿਹੜਾ ਫੌਜਦਾਰੀ ਕੇਸ ਹੁੰਦਾ ਹੈ ਉਹਦੇ 'ਚ ਜਿਹੜਾ ਸਮਾਂ ਜਿੰਨਾ ਨਿਕਲਦਾ ਜਾਂਦਾ ਉਨੇ 'ਚ ਹੀ ਗੜਬੜ ਹੁੰਦੀ ਜਾਂਦੀ ਹੈ।
ਜੀ।
ਸੋ ਇਸ ਕਰਕੇ ਪਹਿਲੀ ਗੱਲ ਇਹ ਵੱਡੀ ਗੜਬੜ ਹੈ।
ਠੀਕ।
ਜੇ FIR ਹੁੰਦੀ, ਮੈਂ ਇਹਦੇ 'ਚ ਹੋਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ ਸੀ, ਕਿਉਂਕਿ ਇਕੱਲਾ ਪੋਸਟਮਾਰਟਮ ਹੈ, FIR ਨਾਲ ਜੋੜ ਕੇ ਦੇਖੀਦਾ।
ਜੀ। ਜੀ।
ਆਹ ਇਹਨਾਂ ਨੇ 16 ਸੱਟਾਂ ਲਿਖੀਆਂ ਨੇ, ਹੁਣ ਸੱਟਾਂ ਕਿੱਥੇ ਨੇ? ਇੱਥੇ ਸੱਟ ਹੈ, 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 ਸਾਰੇ ਪਾਸੇ ਸੱਟਾਂ ਨੇ। ਕੰਨ ਦੇ ਉੱਤੇ ਦੋਨੇ ਪਾਸੇ ਬਰਾਬਰ, ਦੋਨੇ ਪਾਸੇ 2 5 ਸੈਂਟੀਮੀਟਰ ਤੋਂ 3 ਸੈਂਟੀਮੀਟਰ ਦੇ ਦੋਨੇ ਪਾਸੇ ਹੀ ਉੱਥੇ ਨੀਲ ਪਏ ਹੋਏ ਨੇ। ਇਹ ਜਿਹੜਾ ਕਿਹੋ ਜਿਹਾ ਐਕਸੀਡੈਂਟ ਸੀ ਜਿਹਨੇ ਐਨ ਬਰਾਬਰ ਕਰਕੇ ਬਾਹਾਂ ਤੇ ਦੋਨੇ ਪਾਸੇ ਬਰਾਬਰ ਦੇ ਨੇ, ਉਹ 6-6 ਇੰਚ ਦੇ ਨੀਲ ਨੇ, ਇਕੱਲੇ ਨੀਲ ਪਏ ਹੋਏ ਨੇ ਐਡੇ ਐਡੇ। ਇੱਥੇ ਵੀ ਨੀਲ ਨੇ, ਇਹਨੂੰ ਅਸੀਂ ਉਹ ਇਹ ਟੈਂਪਰਲ ਬੋਨ ਹੈ ਜਿਹਨੂੰ ਪੁੜਪੜੀ ਕਹਿੰਦੇ ਹੋ, ਇਹਦੇ ਕਰਕੇ ਮੌਤ ਹੁੰਦੀ ਆ ਆਮ ਤੌਰ 'ਤੇ ਜੇ ਸੱਟ ਵੱਜੇ। ਟੈਂਪਰਲ ਬੋਨ 'ਤੇ ਅਤੇ ਪਰਾਈਟਲ ਬੋਨ 'ਤੇ ਉਹਨੇ ਲਿਖਿਆ, ਅਤੇ ਕਿਤੇ ਫਰੰਟਲ ਬੋਨ 'ਤੇ, ਇਹ ਸਾਰੀ ਆਹ ਪਰਾਈਟਲ ਬੋਨ ਕਰ ਇਹਦੇ ਵਿੱਚ ਇੱਥੇ ਸੱਟ ਲੱਗੀ ਆ, ਇੱਧਰ ਵੀ ਉਹ ਕਹਿੰਦਾ ਵੀ ਉੱਥੇ ਨੀਲ ਪਏ ਹੋਏ ਨੇ। ਪਹਿਲੀ ਗੱਲ ਤਾਂ ਇੱਥੇ ਨੀਲ ਕਾਫੀ ਔਖੇ ਪੈਂਦੇ ਨੇ, ਵੱਡੀ ਸੱਟ ਨਾਲ ਪੈਂਦੇ ਨੇ। ਇਹਦਾ ਮਤਲਬ ਕੁਛ ਨਾ ਕੁਛ ਇਹੋ ਜਿਹਾ ਮਾਰਦੇ ਰਹੇ ਜਿੰਨਾ ਹੱਡੀ ਤਾਂ ਟੁੱਟੀ ਨਹੀਂ, ਕਿਉਂਕਿ ਨਹੀਂ ਤਾਂ ਅੰਦਰਲੇ ਪਾਸੇ ਕੋਈ ਨਾ ਕੋਈ ਉਹ 'ਚ ਖੂਨ ਲੱਭ ਜਾਣਾ ਸੀ। ਹੈਡ ਇੰਜਰੀ ਨਹੀਂ ਐਸ ਪੋਸਟਮਾਰਟਮ ਦੇ ਵਿੱਚ ਨਾ ਤਾਂ ਉਸ ਬੰਦੇ ਦੇ ਹੈਡ ਇੰਜਰੀ ਹੋਈ ਹੈ। ਹੈਡ ਇੰਜਰੀ ਦਾ ਮਤਲਬ ਇਹ ਨਹੀਂ ਹੁੰਦਾ, ਹੈਡ ਇੰਜਰੀ ਦਾ ਮਤਲਬ ਹੁੰਦਾ ਵੀ ਸਿਰ ਦੇ ਅੰਦਰ ਦਿਮਾਗ 'ਚ ਸੱਟ, ਉਹਨੂੰ ਅਸੀਂ ਹੈਡ ਇੰਜਰੀ ਕਹਿੰਦੇ ਹਾਂ। ਆਮ ਤੌਰ 'ਤੇ ਲੋਕਾਂ ਐਂ ਨਹੀਂ ਵੀ ਉਰੇ ਸੱਟ ਵੱਜੀ ਤਾਂ ਹੈਡ ਇੰਜਰੀ ਕਹਿੰਦੇ ਆ ਇਹਨੂੰ। ਹੈਡ ਇੰਜਰੀ ਇੱਕ ਤਕਨੀਕੀ ਭਾਸ਼ਾ ਹੈ। ਸੋ ਨਾ ਤਾਂ ਇਹਦੇ ਹੈਡ ਇੰਜਰੀ ਹੋਈ ਹੈ, ਨਾ ਇਹਦੀ ਕੋਈ ਹੱਡੀ ਟੁੱਟੀ ਹੈ। ਐਡੇ ਐਡੇ ਨੀਲ ਵੀ ਪਏ ਹੋਏ ਨੇ, ਹੱਡੀ ਕੋਈ ਵੀ ਨਹੀਂ ਟੁੱਟੀ ਹੋਈ, ਇੱਕ ਵੀ ਹੱਡੀ ਇਹਦੇ 'ਚ ਨਹੀਂ ਲਿਖੀ, ਐਟਲੀਸਟ ਕਿਤੇ ਨਹੀਂ ਲਿਖਿਆ ਵੀ ਹੱਡੀ ਟੁੱਟੀ ਹੋਈ ਹੈ।
ਸਰੀਰ ਦੀ ਇੱਕ ਵੀ ਹੱਡੀ ਨਹੀਂ ਟੁੱਟੀ।
ਹੁਣ ਨਾ ਹੱਡੀ ਟੁੱਟੀ ਆ, ਇੰਨੇ ਇੰਨੇ ਨੀਲ ਪੈ ਗਏ ਤੇ ਨੀਲ ਨਾਲ ਡੈਥ ਨਹੀਂ ਹੋ ਸਕਦੀ।
ਜੀ।
ਇੰਨੇ ਇੰਨੇ ਜਿਹੜੇ ਨੀਲ ਨੇ ਇਹਨਾਂ ਨਾਲ ਮੌਤ ਨਹੀਂ ਹੋ ਸਕਦੀ ਜੇ ਇਕੱਲੇ ਨੀਲ ਹੋਣ। ਇਹਦਾ ਮਤਲਬ ਕੋਈ ਨਾ ਕੋਈ ਬਹੁਤ ਜ਼ਿਆਦਾ ਵੱਡੀ ਗੱਲ ਹੋਈ ਹੈ ਜਿਹਦੇ ਕਰਕੇ ਉਹ ਮੌਤ ਹੋ ਗਈ ਤੇ ਨੀਲ ਤਾਂ ਇੱਕ ਬਹਾਨਾ ਬਣੇ ਨੇ। ਸੋ ਇਸ ਕਰਕੇ ਇਹ ਜਦ ਮੈਂ ਦੇਖਦਾ ਵੀ ਜੇ ਤੁਸੀਂ ਕਹਿੰਦੇ ਹੋ ਆ ਮੈਂ ਮਾਰਕ ਕਰੇ ਹੋਏ ਨੇ ਸਾਰੇ ਵੀ ਕਿਹੜੇ ਕਿਹੜੇ, ਕਹਿੰਦਾ ਜੀ ਇਹ ਟੈਂਪਰਲ ਏਰੀਏ ਦੇ ਵਿੱਚ ਹੈਗੀ ਹੈ ਨੀਲ 3 ਸੈਂਟੀਮੀਟਰ ਇੰਟੂ 2 ਸੈਂਟੀਮੀਟਰ ਔਰ 7 ਸੈਂਟੀਮੀਟਰ 7ਵੇਂ ਨੰਬਰ ਇੰਜਰੀ ਦੇ ਇੱਕ ਪਾਸੇ ਹੈ। ਇੱਕ ਹੋਰ ਦੇ ਉੱਤੇ 7 ਇੰਟੂ 4 ਹੈ, diffuse reddish area frontal and temporal bone. ਆਹ ਫਰੰਟਲ ਇਹਨੂੰ ਕਹਿੰਦੇ ਆ, ਟੈਂਪਰਲ ਇਹਨੂੰ ਕਹਿੰਦੇ ਆ। ਸੋ ਇਸ ਕਰਕੇ ਇਹਦੇ ਵਿੱਚ ਇਦੋਂ ਅੱਗੇ ਆਹ ਵੀ ਲਿਖਿਆ, ਕਹਿੰਦਾ 3 ਇੰਟੂ 2 ਐਂਡ ਹਾਂ 5 ਇੰਟੂ 2 8, 5 ਇੰਟੂ 8 ਸੈਂਟੀਮੀਟਰ ਇਹ ਰਾਈਟ ਆਰਮ 'ਤੇ, ਕਿਤੇ ਪੱਟਾਂ 'ਤੇ ਥੋੜ੍ਹੀ ਥੋੜ੍ਹੀ ਛੱਟਾਂ ਨੇ, ਇੰਦਰੀ ਦੇ ਉੱਤੇ ਵੀ ਮਾੜਾ ਜਿਹਾ ਕੁਛ ਆਇਆ ਹੋਇਆ, ਕੰਨਾਂ 'ਤੇ ਨੇ ਅਤੇ ਇਹ ਫੇਸ ਦੇ ਆਲੇ ਦੁਆਲੇ ਨੇ, ਬਾਹਾਂ 'ਤੇ ਨੇ। ਇਹ ਸੱਟਾਂ ਨੇ 16 ਦੀਆਂ 16। ਇਹਨਾਂ ਸੱਟਾਂ ਦੇ ਨਾਲ ਨੋਰਮਲ ਅਸੀਂ ਆਮ ਤੌਰ 'ਤੇ ਕਹਿੰਦੇ ਵੀ ਨੋਰਮਲ ਕੋਰਸ ਦੇ ਵਿੱਚ ਵੀ ਜੇ ਉਹਨੂੰ ਕੋਈ ਇਲਾਜ ਵੀ ਨਾ ਮਿਲਦਾ ਕੀ ਫੇਰ ਮੌਤ ਹੋ ਸਕਦੀ ਸੀ?
ਹੁਣ ਜਿਹੜਾ ਕਿੰਨੇ ਵਜੇ ਦਾ ਵਾਕਿਆ, ਇਹ ਵੱਡੀ ਵੱਡੀ ਗੱਲ ਹੈ। ਇਹ ਖੂਨ ਏਡੇ ਏਡੇ ਜਿੱਡੇ ਕਿ ਇਹ ਹੈਗੇ ਨੇ ਕਿ ਇੰਨਾ ਖੂਨ ਨਹੀਂ ਵਗ ਜਾਂਦਾ ਕਿ ਉਹਦੀ ਮੌਤ ਹੋ ਜੇ। ਇਕੱਲੀ ਹੱਡੀ ਟੁੱਟਣ ਨਾਲ, ਜਾਂ ਪੱਟ ਦੀ ਹੱਡੀ ਟੁੱਟ ਜੇ ਜਾਂ ਆਹ ਲੱਤ ਦੀ ਹੱਡੀ ਟੁੱਟ ਜੇ, ਇਹਦੇ ਨਾਲ ਪੱਟ ਦੀ ਹੱਡੀ ਨਾਲ 1.5 ਲੀਟਰ ਖੂਨ ਅੰਦਰ ਵਗ ਜਾਂਦਾ, ਉਹਦੇ ਨਾਲ ਮੌਤ ਹੋ ਸਕਦੀ ਆ। ਅੰਦਰ ਅੰਦਰ ਹੀ ਵਗ ਜਾਂਦਾ, ਗੁੰਮਾ ਵੀ ਨਾ ਭਾਵੇਂ ਬਾਹਰ ਦਿਖੇ।
ਜੀ।
ਇੱਦਾਂ ਹੀ ਜੇ ਲੱਤ ਦੀ ਟੁੱਟੇ ਤਾਂ 1 ਲੀਟਰ ਖੂਨ ਅੰਦਰ ਵਗ ਜਾਂਦਾ, 5 ਲੀਟਰ ਟੋਟਲ ਹੁੰਦਾ। 1 ਲੀਟਰ ਨਾਲ ਤਾਂ ਬੰਦਾ ਝੱਲ ਜਾਂਦਾ, ਜੇ 1.5 ਲੀਟਰ ਵਗ ਗਿਆ, ਥੋੜ੍ਹਾ ਘਣਾ ਹੋਰ ਗੜਬੜ ਹੋ ਗਈ ਤਾਂ ਉਹ ਫੌਤ ਹੋ ਜਾਂਦਾ। ਹੁਣ ਇੱਥੇ ਜਿਹੜੇ ਨੀਲ ਨੇ, ਇਹਨਾਂ 'ਚ ਤਾਂ ਇੰਨਾ ਖੂਨ ਹੀ ਨਹੀਂ, ਇਹ ਤਾਂ ਨੀਲ ਨੇ। ਜਿਹੜਾ ਨੀਲ ਪੈਣਾ ਹੁੰਦਾ, ਇਹਦਾ ਮਤਲਬ ਮਾੜਾ ਮੋਟਾ ਜਿਵੇਂ ਆਪਾਂ ਕਹਿੰਦੇ ਨਾ ਵੀ ਉਹ ਰਿਸ ਰਿਸ ਕੇ ਪਾਣੀ ਆ ਗਿਆ। ਨੀਲ ਕੀ ਹੁੰਦਾ? ਮੈਂ ਆਹ ਡਿਕਸ਼ਨਰੀ ਪੰਜਾਬੀ ਨਹੀਂ ਸੀ ਪੜ੍ਹਦਾ, ਉਹਨੂੰ ਬੱਚਿਆਂ ਨੂੰ ਪਤਾ ਹੀ ਨਹੀਂ। ਹੁਣ ਜੇ ਉਹਦੀ ਡੈਫੀਨੇਸ਼ਨ ਦੇਖ ਕੇ ਕਹਦੇ, ਉਹ ਤਾਂ ਜੱਜ ਡਾਕਟਰ ਸਾਹਿਬ ਨੂੰ ਸਜ਼ਾ ਦੇ ਦੇਣਗੇ ਉਹ ਜੇ ਕਹੂਗਾ ਜੀ ਮੈਂ ਡਿਕਸ਼ਨਰੀ ਪੜ੍ਹੀ ਆ, ਇੱਥੇ ਕੰਟਿਊਜ਼ਨ ਦਾ ਮਤਲਬ ਕੀ ਲਿਖਿਆ। ਇਹ ਸਾਰੇ ਕੰਟਿਊਜ਼ਨ ਨੇ ਤੇ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਆਉਂਦਾ ਨਹੀਂ ਕੰਟਿਊਜ਼ਨ ਕੀ ਹੈ।
ਜੀ।
ਅਸਲ ਕੰਟਿਊਜ਼ਨ ਦਾ ਮਤਲਬ ਹੁੰਦਾ ਨੀਲ। ਆਮ ਬੰਦੇ ਨੂੰ ਪਤਾ ਕਿ ਜੀ ਨੀਲ ਪਾਤੇ, ਲਾਸ਼ਾਂ ਪਾਤੀਆਂ, ਕੁੱਟ-ਕੁੱਟ ਕੇ ਲਾਸ਼ਾਂ ਪਾਤੀਆਂ, ਮੱਛੀਆਂ ਮਾਹ ਕਰਤਾ।
ਜੀ।
ਠੀਕ ਹੈ, ਇਹ ਲਾਸ਼ਾਂ ਪਈਆਂ ਹੋਈਆਂ ਨੇ।
ਜੀ।
ਇਹ ਲਾਸ਼ਾਂ ਕਿਵੇਂ ਪਈਆਂ ਨੇ, ਪੁਲਿਸ ਦੱਸੇ। ਠੀਕ ਹੋ ਗਿਆ। ਤੇ ਦੂਜੀ ਗੱਲ ਇਹ ਹੈ ਵੀ ਜੇ ਮੰਨ ਲਓ ਇਹ ਐਕਸੀਡੈਂਟ, ਜਿਵੇਂ ਤੁਸੀਂ ਕਹਿੰਦੇ ਹੋ ਵੀ ਉਹ ਕਹਿੰਦੇ ਐਕਸੀਡੈਂਟ ਹੋਇਆ, ਮੰਨ ਲਓ ਐਕਸੀਡੈਂਟ ਹੋਇਆ, ਇਹ ਐਕਸੀਡੈਂਟ 'ਚ ਏਡੇ ਏਡੇ ਨੀਲ ਜੇ ਪੈ ਗਏ ਸਾਰੇ ਅੰਗਾਂ 'ਤੇ, ਤੇ ਸਵਾਲ ਹੀ ਨਹੀਂ ਪੈਦਾ ਹੁੰਦਾ। ਇਹਦਾ ਮਤਲਬ ਐਕਸੀਡੈਂਟ ਬੜਾ ਸਖਤ ਸੀਗਾ। ਫਿਰ ਹੱਡੀ ਕੋਈ ਨਾ ਕੋਈ ਟੁੱਟੇਗੀ, ਕੋਈ ਨਾ ਕੋਈ ਅੰਦਰ ਸੱਟ ਲੱਗੇਗੀ।
ਜੀ।
ਜੇ ਇੱਥੇ ਐਡੇ ਐਡੇ ਨੀਲ ਪੈ ਗਏ ਤਾਂ ਅੰਦਰ ਹੈੱਡ ਇੰਜਰੀ ਹੋਣੀ ਜ਼ਰੂਰੀ ਹੈ।
ਜੀ।
ਬੰਦਾ ਤਾਂ ਸਾਈਕਲ 'ਚੋਂ ਗਿਰ ਜੇ ਤਾਂ ਹੈੱਡ ਇੰਜਰੀ ਹੋ ਜਾਂਦੀ ਹੈ। ਇਹਦਾ ਮਤਲਬ ਜਿਵੇਂ ਹੁੰਦਾ ਨਾ ਕਿਸੇ ਨੂੰ ਜੇ ਮਾਰਨਾ ਹੋਵੇ, ਇੱਥੇ ਕੁਛ ਰੱਖ ਲਓ ਸਿਰਹਾਣਾ, ਉਦੋਂ ਉੱਤੋਂ ਦੀ ਐਂ ਦੱਬ ਦਿਓ, ਨਿਸ਼ਾਨ ਪੈਂਦਾ ਹੀ ਨਹੀਂ। ਇੱਦਾਂ ਹੀ ਕਿਸੇ ਦੇ ਐਂ ਗੁੱਝੀਆਂ ਸੱਟਾਂ ਐਂ ਮਾਰੀ ਜਾਓ, ਉਹਦਾ ਪਤਾ ਹੀ ਨਹੀਂ ਲੱਗੇਗਾ ਤੁਹਾਨੂੰ। ਇਹ ਨੀਲ ਪਏ ਹੋਏ ਨੇ ਐਡੇ ਐਡੇ, ਸੱਟ ਅੰਦਰ ਹੈ ਨਹੀਂ ਕੋਈ। ਇਹਦਾ ਮਤਲਬ ਹੈ ਵੀ ਕੋਈ ਵੱਡੀ ਗੜਬੜ ਹੈ। ਸੋ ਇਸ ਕਰਕੇ ਇਹ ਸਾਡੇ ਸਾਹਮਣੇ ਆਹ ਜਿਹੜੀ ਪੋਸਟਮਾਰਟਮ ਰਿਪੋਰਟ ਹੈ, ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਸਕਦੀ ਹੈ। ਬਾਕੀ ਉਹਦੇ
ਮਤਲਬ ਪੁਲਿਸ ਇਸ ਕਹਾਣੀ ਕੇਸ ਦੇ ਵਿੱਚ ਜਿੰਨੀਆਂ ਮਰਜ਼ੀ ਹੋਰ ਕਹਾਣੀਆਂ ਦੱਸੇ, ਇਹ ਸਾਰਾ ਕੁਝ ਨੰਗਾ ਕਰ ਰਹੀ ਹੈ।
ਇਸੇ ਨਾਲ ਹੀ ਪੁਲਿਸ ਨੰਗੀ ਹੁੰਦੀ ਹੈ। ਕੀ ਪੁਲਿਸ ਨੇ ਡਾਕਟਰਾਂ ਤੇ ਇਹ ਪੁੱਛਿਆ ਵੀ ਤੁਸੀਂ ਹੁਣ ਤੱਕ ਭਾਈ ਸਾਨੂੰ ਕਿਉਂ ਨਹੀਂ ਦੱਸਿਆ ਜੇ ਐਡਾ ਵੱਡਾ ਸੀਰੀਅਸ ਕੇਸ ਮਰ ਗਿਆ ਸੀ ਤੁਹਾਡੇ ਕੋਲੇ ਆ ਕੇ? ਪੁਲਿਸ ਪੁੱਛੇ ਨਾ, ਜੇ ਡਾਕਟਰ ਨਹੀਂ ਦੱਸਦੇ, ਡਾਕਟਰਾਂ ਦੀ ਡਿਊਟੀ ਹੈ ਦੱਸਣਾ।
ਜੀ।
ਜੇ ਡਾਕਟਰ ਨਾ ਦੱਸਣ, ਉਹ ਤਾਂ ਫੜ ਕੇ ਬੰਦੇ ਨੂੰ ਅੰਦਰ ਕਰ ਦਿੰਦੇ ਆ। ਮਾਲੀ ਨੂੰ ਨਹੀਂ ਅੰਦਰ ਕਰਿਆ ਸੀ ਕੋਈ ਵੀ, ਇਹਨੇ ਜੀ ਐਂ ਕਿਹਾ, ਇੱਥੇ ਤਾਂ ਬੰਦਾ ਮਰ ਗਿਆ ਯਾਰ, ਤੁਸੀਂ ਡਾਕਟਰਾਂ ਨੂੰ ਫੜ ਕੇ ਕਰੋ ਅੰਦਰ ਫਿਰ, ਜੇ ਤੁਹਾਨੂੰ ਉਹਨਾਂ ਨੇ ਸੂਚਨਾ ਨਹੀਂ ਭੇਜੀ, ਜਾਂ ਤੁਹਾਡੀ ਜੇ ਪੁਲਿਸ ਨੇ ਉਹ ਜਾਣ ਕੇ ਨਹੀਂ ਲਿਖੀ ਵੀ ਦੂਜੇ ਦਿਨ ਕਹਤਾ ਸਾਨੂੰ ਭੇਜੇ, ਕਿਤੇ ਤਾਂ ਕੋਈ ਗੜਬੜ ਹੈ। ਇਹ 12 ਘੰਟੇ ਸੂਚਨਾ ਨਾ ਭੇਜਣਾ ਵੱਡਾ ਗੁਨਾਹ ਹੈ। ਜਿਨ੍ਹਾਂ ਨੇ ਨਹੀਂ ਭੇਜੀ ਉਹਨਾਂ ਦੇ ਉੱਤੇ ਕਤਲ ਦਾ ਪਰਚਾ ਦਰਜ ਹੋ ਸਕਦਾ ਹੈ ਕਿ ਤੁਸੀਂ ਕੋਈ ਗੱਲ ਲੁਕੋਈ ਹੈ।
ਡਾਕਟਰ ਨੇ ਕੀ ਲੈਣਾ ਕਿਸੇ ਤੋਂ ਲੁਕੋ ਕੇ ਕੁਛ? ਇਹ ਕਿਉਂਕਿ ਪੁਲਿਸ ਵਿੱਚ ਸ਼ਾਮਲ ਲੱਗਦੀ ਹੈ, ਇਹਦੀ ਵੱਡੀ ਜੁਡੀਸ਼ੀਅਲ ਪ੍ਰੋਬ ਕਰਾਉਣਾ ਚਾਹੀਦਾ ਜਾਂ ਵੱਡੀ ਕੋਈ ਸਿੱਟ ਵਗੈਰਾ। ਹਾਲਾਂਕਿ ਮੈਂ ਤਾਂ ਸਿੱਟ ਦਾ ਮੇਰਾ ਜਿਹੜਾ ਤਜਰਬਾ ਹੈ, ਸਿੱਟ ਜੋ ਮਰਜ਼ੀ ਉਹੀ ਸਾਈ ਸਫੇਦੀ ਕਰਦੇ ਨੇ। ਮੈਂ ਬਿਲਕੁਲ ਸ਼ਰੇਆਮ ਸਿੱਟ ਵਾਲਿਆਂ ਨੂੰ ਦੇਖਿਆ, ਵੱਡੇ ਵੱਡੇ ਜਿਹੜੇ ਲੇਖ ਲਿਖਦੇ ਨੇ ਅਖਬਾਰਾਂ ਦੇ ਵਿੱਚ, ਜਿਹੜੇ ਕਹਿੰਦੇ ਨੇ ਅਸੀਂ ਬੜੇ ਬੜੇ ਚੰਗੇ ਆ, ਲੋਕਾਂ ਨੂੰ ਐਂ ਲੱਗਦੇ ਹੁੰਦੇ ਨੇ, ਉਹ ਸਿੱਟ ਦੇ ਵਿੱਚ ਬੇਈਮਾਨੀਆਂ ਕਰਦੇ ਦੇਖੇ ਨੇ, ਜਮਾਂ ਹੀ ਝੂਠੀਆਂ, ਜਮਾਂ ਹੀ ਸਾਹੀ ਸਫੇਦੀ ਕਰਦੇ ਦੇਖੇ ਨੇ। ਔਰ ਮੈਂ ਉਹਦੇ ਸਬੂਤ ਦੇਣ ਨੂੰ ਤਿਆਰ ਹਾਂ, ਮੈਨੂੰ ਕੋਈ ਚੱਕਰ ਨਹੀਂ ਹੈ। ਮੈਂ ਤਾਂ ਪਤਾ ਨਹੀਂ ਕਿੰਨੇ ਪੋਸਟਮਾਰਟਮ, ਕਿੰਨੇ ਮੈਡੀਕਲ ਲੀਗਲ ਕਰ ਰਹੇ, ਮੈਂ ਰੋਜ਼ ਇਹੀ ਦੇਖਦਾ ਰਿਹਾ। ਸੋ ਇਸ ਕਰਕੇ ਇਹ ਜਿਹੜਾ ਤੌਰ ਤਰੀਕਾ ਹੈ, ਇਸ ਤੌਰ ਤਰੀਕੇ ਦੇ ਵਿੱਚ ਇਹ ਬੰਦੇ ਨੂੰ, ਜੋ ਮੈਨੂੰ ਲੱਗਦਾ, ਇਹ ਬੰਦੇ ਨੂੰ ਮਾਰਿਆ ਗਿਆ। ਇਹ ਐਕਸੀਡੈਂਟ ਨਾਲ, ਇਹ ਸੱਟਾਂ ਐਕਸੀਡੈਂਟ ਨਾਲ ਜੇ ਪਹਿਲੀ ਗੱਲ ਇੰਨੀਆਂ ਇਸ ਤਰ੍ਹਾਂ ਨਹੀਂ ਲੱਗਦੀਆਂ ਕਦੀ ਵੀ। ਕੋਈ ਐਕਸੀਡੈਂਟ ਦੇਖ ਲਓ ਤੁਸੀਂ, ਅਸੀਂ ਇਸ ਨੂੰ ਕਹਿੰਦੇ ਹਾਂ ਵੀ ਕੀ ਇਹ ਸੱਟ ਦੀ ਸੰਭਾਵਨਾ ਹੈਗੀ ਸੀ ਇੱਦਾਂ ਲੱਗਣ ਦੀ? ਉਹ ਸੰਭਾਵਨਾ ਦੱਸਦੀ ਆ ਵੀ ਐਂ ਤਾਂ ਸੱਟ ਲੱਗ ਹੀ ਨਹੀਂ ਸਕਦੀ। ਹੁਣ ਮੈਂ ਤੁਹਾਨੂੰ ਉਦਾਹਰਨ ਦਿੰਦਾ ਸਾਡੇ ਦਰਸ਼ਕਾਂ ਵਾਸਤੇ। ਮੰਨ ਲਓ ਕੋਈ ਬੰਦਾ ਐਂ ਕਹਿੰਦਾ ਜੀ ਮੇਰੀ ਆਹ ਉਂਗਲ ਕੱਟ ਗਈ, ਕਿਸੇ ਨੇ ਮੇਰੇ ਤਲਵਾਰ ਮਾਰੀ, ਇਹਦਾ ਮਤਲਬ ਝੂਠ ਬੋਲ ਰਿਹਾ ਜੇ ਕੱਲੀ ਉਂਗਲ ਕੱਟੀ ਹੋਈ, ਕਿਉਂਕਿ ਕੱਲੀ ਉਂਗਲ ਕੱਟ ਹੀ ਨਹੀਂ ਸਕਦੀ, ਕਿਉਂਕਿ ਐਂ ਤਲਵਾਰ ਜਾ ਕੇ ਲੱਗੂਗੀ, ਉਹ ਦੂਜਿਆਂ ਤੇ ਝਰੀਟ ਜ਼ਰੂਰ ਵੱਜੇਗੀ ਤੇ ਉਂਗਲ ਪੂਰੀ ਨਹੀਂ ਕੱਟ ਸਕਦੀ। ਪੂਰੀ ਤਾਂ ਕੱਟੂ ਜੇ ਇੱਥੇ ਲਾ ਕੇ ਕਿਸੇ ਨੇ ਰੱਖਿਆ ਵੀ ਯਾਰ ਇੱਥੋਂ ਵੱਢ ਦੇ ਤੂੰ, ਇੰਨੀ ਕੁ ਆਪਾਂ 26 ਬਣਾ ਦਾਂਗੇ, ਆਪੇ ਕਟਾਈ ਹੋਈ ਚੀਜ਼ ਵੱਜੂਗੀ, ਉਹ ਹੋ ਹੀ ਨਹੀਂ ਸਕਦੀ। ਸੋ ਇਸੇ ਤਰ੍ਹਾਂ ਜਿਹੜੀਆਂ ਸੱਟਾਂ ਨੇ, ਸੱਟਾਂ ਦਾ ਸਾਨੂੰ ਪਤਾ ਹੁੰਦਾ ਵੀ ਆਹ ਸੱਟ ਐ ਨਹੀਂ ਵੱਜ ਸਕਦੀ, ਇਹ ਐ ਨਹੀਂ। ਜਿਵੇਂ ਕਈ ਨੀਲ ਪਾ ਦਿੰਦੇ ਨੇ, ਨੀਲ ਆਪੇ ਪਾ ਲਿਆਉਂਦੇ ਨੇ। ਮੈਂ ਬੜੇ ਕੇਸ ਦੇਖੇ ਨੇ, ਨੀਲ ਐ ਰੱਸੀ ਘਸਾਣੀ ਜਾਂ ਕੋਈ ਬੇਲ ਜਿਹੀ ਘਸਾ ਲੈਣੀ। ਪਹਿਲੀ ਗੱਲ ਤਾਂ ਉਹਦਾ ਕੋਈ ਹਰਾ ਹਰਾ ਕੋਈ ਉਹ ਬਾਮ ਦੀ ਰੱਸੀ ਦਾ ਧਾਗਾ ਮਿਲ ਜੂ, ਜੇ ਉਹ ਕੁਛ ਨਾ ਮਿਲੇ, ਜਦ ਤੁਸੀਂ ਰੱਸੀ ਘਸਾਓਗੇ ਪਿੱਠ 'ਤੇ ਤੇ ਮੌਰਾਂ ਮੌਰਾਂ 'ਤੇ ਨੀਲ ਪੈਣਾ ਚਾਹੀਦਾ, ਵਿਚਾਲੇ ਨਹੀਂ ਪੈ ਸਕਦਾ। ਜੇ ਵਿਚਾਲੇ ਵੀ ਨੀਲ ਪਾਇਆ ਹੋਇਆ ਹੈ, ਪਿਆ ਹੋਇਆ ਹੈ, ਤਾਂ ਇਹਦਾ ਮਤਲਬ ਝੂਠਾ ਹੈ, ਕਿਉਂਕਿ ਛਟੀ ਮਾਰੀ ਤੋਂ ਉਹ ਮੌਰਾਂ 'ਤੇ ਛਟੀ ਵੱਜੇਗੀ, ਵਿਚਾਲੇ ਕਿਵੇਂ ਟੋਏ 'ਚ ਕਿਵੇਂ ਵੱਜੂ? ਸਮਝੋ ਤੁਸੀਂ। ਜੇ ਤੁਸੀਂ ਉਹ ਰੱਸੀ ਘਸਾਈ ਹੈ, ਰੱਸੀ ਤਾਂ ਥੱਲੇ ਥੱਲੇ ਦਬ ਕੇ ਵੀ ਘਸਾ, ਕਿਉਂਕਿ ਤੁਹਾਨੂੰ ਤਾਂ ਪਤਾ ਨਹੀਂ ਵੀ ਐਂ ਪੈ ਨਹੀਂ ਸਕਦਾ। ਇਹ ਡਾਕਟਰੀ ਤਾਂ ਉਹਨਾਂ ਨੂੰ ਆਉਂਦੀ ਨਹੀਂ ਹੈ ਨਾ, ਉਹ ਵਿੱਚ ਵੀ ਪਾ ਦਿੰਦਾ ਇੰਨੀ ਝੂਠਾ ਜਿਹੜਾ ਪਾਉਂਦੇ ਨੇ। ਉਹ ਕਿੰਨੇ ਫੜਦਾ, ਮੈਂ ਤਾਂ ਪਤਾ ਨਹੀਂ ਕਿੰਨੇ ਫੜੇ ਨੇ ਇਹ ਵੀ। ਸੋ ਇਸ ਕਰਕੇ ਇਹ ਪੋਸਟਮਾਰਟਮ ਦੇਖ ਕੇ ਮੈਨੂੰ ਸ਼ਰੇਆਮ ਕਹਿ ਕੇ ਗੌਰਵ ਯਾਦਵ ਨੂੰ ਚਾਹੀਦਾ ਵੀ ਇਨਕੁਆਇਰੀ ਕਰਾਵੇ ਵੱਡੀ, ਵੀ ਹੋਇਆ ਕਿਵੇਂ ਹੈ ਸਾਰਾ ਕੁਛ। ਤੇ ਜੇ ਕਿਤੇ CCTV footage ਹੋਵੇ ਕਿਤੇ, ਉਹ ਵੀ ਦੇਖਣੀ ਜ਼ਰੂਰੀ ਹੈ। ਡਾਕਟਰਾਂ ਦੀ ਵੀ ਪੁੱਛਗਿੱਛ ਕਰਨੀ ਜ਼ਰੂਰੀ ਹੈ, ਜਿਹੜੇ ਬਠਿੰਡਾ ਸਿਵਲ ਹਸਪਤਾਲ ਦੇ ਡਾਕਟਰ ਨੇ, ਉਹਨਾਂ ਦੀ ਇਸ ਗੱਲ 'ਚ ਪੁੱਛਗਿੱਛ ਹੋਣੀ ਜ਼ਰੂਰੀ ਹੈ ਕਿ ਤੁਸੀਂ 12 ਘੰਟੇ ਪੁਲਿਸ ਨੂੰ ਸੂਚਨਾ ਕਿਉਂ ਨਹੀਂ ਭੇਜੀ? ਇਹ ਉਹਨਾਂ ਦੀ ਡਿਊਟੀ ਹੈ। ਇਹ ਇੱਥੇ ਤਾਂ 12 ਲੱਗਦੇ ਨੇ, ਜੋ ਕਹਿੰਦੇ ਜੀ ਅਸੀਂ ਤਾਂ ਭੇਜਤੀ ਸੀ, ਇਹਨਾਂ ਨੇ 8:30 ਦੀ ਬਜਾਏ 12:01 ਤੇ ਦਰਜ ਕਰਕੇ ਡੇਟ ਬਦਲਤੀ। ਉਹ ਪੁਲਿਸ ਦੱਸੇਗੀ, ਕਿਉਂਕਿ ਇੱਥੇ ਪੜ੍ਹਿਆ ਨਹੀਂ ਜਾਂਦਾ ਟਾਈਮ ਟੂਮ। ਜੇ ਠੀਕ ਪੜ੍ਹਿਆ ਜਾਵੇ, ਜਿਹੜੀ FIR ਹੈ, ਜਿਹੜੀ ਇਹ ਪੋਸਟਮਾਰਟਮ ਦੀ ਸਾਫ਼ ਕਾਪੀ ਜੋ ਲੈ ਕੇ ਦੇਣ, ਇਹ 'ਚੋਂ ਤਾਂ ਪਰਖਚੇ ਉੱਡ ਜਾਣਗੇ ਇਹਨਾਂ ਦੇ।
ਇਹ ਤਾਂ ਸਾਰਾ ਨੰਗੇ ਹੋ ਰਹੇ ਨੇ।
ਇਹਦਾ ਮਤਲਬ ਪਰਿਵਾਰ ਰੋ ਰੋ ਕੇ ਜੋ ਦੋਸ਼ ਲਾ ਰਿਹਾ ਸੀ, ਉਹ ਪੋਸਟਮਾਰਟਮ ਪੁਸ਼ਟੀ ਕਰ ਰਹੀ ਹੈ ਉਹਨਾਂ ਦੋਸ਼ਾਂ ਦੀ।
ਮੇਰੇ ਹਿਸਾਬ ਨਾਲ ਤਾਂ ਪੁਸ਼ਟੀ ਕਰ ਰਹੀ ਹੈ, ਪਰ ਆਪਾਂ ਇਹਨੂੰ ਐਂ ਨਹੀਂ ਕਹਿ ਸਕਦੇ ਵੀ ਇਹ ਪੱਕਾ ਹੀ ਹੋ ਗਿਆ, ਕਿਉਂਕਿ ਸਾਰੇ ਕਾਸੇ ਨੂੰ ਜੋੜਨਾ ਹੈ। ਜਿਹੜਾ ਕੁਝ ਇਹਦੇ ਵਿੱਚ ਲੱਗਦਾ ਹੈ, ਉਹਦੇ 'ਚੋਂ ਵੱਡੇ ਸ਼ੰਕੇ ਪੈਦਾ ਹੁੰਦੇ ਨੇ, ਉਹਦੇ 'ਚੋਂ ਇਹ ਐਕਸੀਡੈਂਟ ਨਾਲ ਹੋਈ ਮੌਤ ਨਹੀਂ ਲੱਗਦੀ। ਤੇ ਮੈਂ ਇਹ ਕਹਿਣਾ, ਅਜੇ ਤਾਂ ਇਹ ਜੇ ਮੈਨੂੰ ਠੀਕ ਕਾਪੀ ਮਿਲੇ ਫਿਰ ਮੈਂ ਦਾਅਵੇ ਨਾਲ ਕਹਾਂਗਾ ਵੀ ਐਂ ਕਰੋ, ਕਰੋ ਐਕਸੀਡੈਂਟ ਜਿੰਨੇ ਕਰਨੇ ਨੇ, ਕਰਕੇ ਦਿਖਾਓ, ਇੰਨੀਆਂ ਸੱਟਾਂ ਲਾ ਕੇ ਦਿਖਾਓ। ਸਵਾਲ ਇਹ ਹੈ ਨਾ ਵੀ ਉੱਧਰ ਸੱਟਾਂ ਲੱਗਣੀਆਂ ਚਾਹੀਦੀਆਂ ਨੇ। ਜਦ ਗੋਧਰਾ ਕਾਂਡ ਸੀ, ਉਹ ਵੱਖਰੀ ਗੱਲ ਆ, ਰਿਪੋਰਟ ਲੁਕੋ ਸੀ, ਉਦੋਂ ਇਹੀ ਕਰਿਆ ਸੀ ਵੀ ਉਹਦੇ ਡੱਬੇ 'ਤੇ ਬਾਹਰੋਂ ਪੈਟਰੋਲ ਸੁੱਟਣ ਦੀ ਕੋਸ਼ਿਸ਼ ਕਰੀ ਵੀ ਜੇ ਬਾਹਰੋਂ ਪਾਇਆ ਜਾਵੇ ਕੀ ਇਹਨੂੰ ਅੰਦਰ ਜਾ ਕੇ ਐਂ ਲੱਗ ਸਕਦੀ ਹੈ? ਉਹ ਕਹਿੰਦੇ ਨਹੀਂ ਲੱਗ ਸਕਦੀ, ਅੰਦਰੋਂ ਲਾਈ ਆ ਕਿਸੇ ਨੇ ਅੱਗ। ਇੱਦਾਂ ਹੀ ਇਹ ਤੁਸੀਂ ਇਹ ਜਿੰਨੀਆਂ ਸੱਟਾਂ ਨੇ, ਇਹ ਤਾਂ ਹੁਣ ਰਿਕਾਰਡ ਬਣ ਗਿਆ ਨਾ, ਇਹਨੂੰ ਤਾਂ ਬਦਲ ਨਹੀਂ ਸਕਦੇ। ਐਂ ਕਰੋ, ਜਿਹੜਾ ਮਰਜ਼ੀ ਐਕਸੀਡੈਂਟ ਹੋਵੇ, ਰੇਲ ਦਾ ਹੋ ਜੇ, ਬੱਸ ਦਾ ਹੋ ਜੇ, ਕਿਸੇ ਬੰਦੇ ਦੀ ਗੱਡੀ ਦਾ ਹੋ ਜੇ, ਕਿਸੇ ਵੀ ਐਕਸੀਡੈਂਟ 'ਚ ਸੱਟਾਂ, ਕੋਈ ਉੱਤੋਂ ਗਿਰ ਜੇ, ਇੰਨੀਆਂ ਕੁ ਸੱਟਾਂ, ਇਸ ਤਰ੍ਹਾਂ ਦੀਆਂ ਸੱਟਾਂ ਕਿਤੇ ਲੱਗੀਆਂ ਦਿਖਾ ਦਿਓ। ਅੱਜ ਤੱਕ ਪੁਲਿਸ ਰਿਕਾਰਡ ਕੱਢ ਦੇ, ਕੋਈ ਡਾਕਟਰ ਰਿਕਾਰਡ ਕੱਢ ਦੇਣ ਵੀ ਆਹ ਦੇਖ ਲਓ ਜੀ, ਆਹ ਪਿਆ ਇੱਕ ਸਾਡੇ ਕੋਲ ਕੇਸ, ਇਹ ਕੇਸ ਪੂਰਾ ਇੱਕ ਤੁਹਾਨੂੰ ਮੈਡੀਕਲ ਲਿਟਰੇਚਰ 'ਚ ਨਹੀਂ ਲੱਭੇਗਾ। ਔਰ ਮੈਡੀਕਲ ਲਿਟਰੇਚਰ ਕਿਵੇਂ ਝੂਠ ਸਾਬਤ ਹੋ ਜਾਂਦਾ ਹੁੰਦਾ। ਤੁਹਾਨੂੰ ਇੱਕ ਉਦਾਹਰਨ ਦੇ ਕੇ ਮੈਂ ਤਾਂ ਕਹਿੰਦਾ ਵੀ ਇਹ ਚੰਗਾ ਕਰਿਆ ਮਾਪੇ ਅੜੇ ਰਹੇ। ਇਹ ਇੱਥੇ ਦਾ ਗੁੜਗਾਉਂ ਦਾ ਕੇਸ ਹੈ, ਰਿਪੋਰਟਡ ਕੇਸ ਹੈ। ਆਹ ਕਿਤਾਬ ਪਈ ਹੈ ਜੂਰਿਸਪ੍ਰੂਡੈਂਸ, ਜਿਹਦੇ ਆਧਾਰ 'ਤੇ ਅਸੀਂ ਕਰਨਾ। ਇੱਕ ਉਹ ਪਈ ਹੈ, ਇੱਕ ਉਹ ਪਈ ਹੈ ਉੱਧਰ, ਕਿਉਂਕਿ ਐਵੇਂ ਥੋੜ੍ਹਾ ਹਵਾ 'ਚ ਥੋੜ੍ਹਾ ਗੱਲਾਂ ਕਰੀਦੀਆਂ ਨੇ। ਸੋ ਉਹਦੇ ਵਿੱਚ ਇੱਕ ਲੜਕੀ ਦੀ ਲਾਸ਼ ਦਰਖਤ ਨਾਲ ਟੰਗੀ ਹੋਈ ਮਿਲੀ। ਉਹ ਕੁੜੀ ਛੁੱਟੜ ਸੀਗੀ ਅਤੇ ਉਹਦਾ ਬਿਆਨ ਬੂਨ ਹੋ ਗਏ ਕਿ ਜੀ ਇਹ ਤਾਂ ਮਤਲਬ ਸਾਰਾ ਪੋਸਟਮਾਰਟਮ ਕਰਿਆ ਜਿਨ੍ਹਾਂ ਨੇ, ਉਹਨਾਂ ਨੇ ਵੀ ਕਹਿ ਤਾ ਵੀ ਇਹ ਤਾਂ ਫਾਹਾ ਲਿਆਏ ਨੇ। ਉਹ ਉਹਦਾ ਬਾਪ ਕਹੇ ਵੀ ਇਹਦੇ ਵਾਲੀਆਂ ਪਾਈਆਂ ਹੋਈਆਂ ਸੀ, ਉਹ ਦੱਸੋ ਕਿੱਥੇ ਗਈਆਂ? ਉਹ ਜੀ ਨਹੀਂ, ਤੁਸੀਂ ਤਾਂ ਐਵੇਂ ਕਹਿੰਦੇ ਹੋ, ਕਿਉਂਕਿ ਡਾਕਟਰ ਪੁਲਿਸ ਸਭ ਜਦ ਰਲ ਜਾਂਦੇ ਨੇ, ਮੇਰੇ ਨਾਲ ਤਾਂ ਵਾਪਰੀਆਂ ਹੋਈਆਂ ਨੇ ਇਹ, ਉਹ ਕੁਛ ਵੀ ਕਰ ਸਕਦੇ। ਜੇ ਨਾਲ ਜੱਜ ਰਲ ਜੇ ਫਿਰ ਜਮਾਂ ਹੀ ਭੱਠਾ ਬਹਿ ਜਾਂਦਾ। ਔਰ ਮੈਂ ਜੱਜ ਰਲੇ ਹੋਏ ਦੇਖੇ ਨੇ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ, ਮੈਂ ਉਹਨਾਂ ਦੀਆਂ ਸ਼ਿਕਾਇਤਾਂ ਕਰੀਆਂ ਨੇ ਹਾਈ ਕੋਰਟ ਨੂੰ। ਸੋ ਇਹ ਜਿਹਾ ਕੋਈ ਚੱਕਰ ਨਹੀਂ ਹੈ। ਜਦ ਤੁਹਾਡੇ ਸਾਹਮਣੇ ਬਾਬੇ ਨੇ ਕਿਹਾ ਹੈ, ਕਾਜੀ ਹੋਏ ਬਹਿ ਕਰੇ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਇਹ ਸਭ ਵੱਢੀ ਲੈ ਕੇ ਹੱਕ ਗਵਾ ਰਹੇ ਨੇ। ਉਸ ਨੂੰ 2 ਸਾਲ ਬਾਅਦ ਉਹ ਬੰਦਾ ਵਾਲੀਆਂ ਵੇਚਦਾ ਫੜਿਆ ਗਿਆ। ਜਦੋਂ ਵਾਲੀਆਂ ਵੇਚਦਾ ਫੜਿਆ ਗਿਆ, ਫਿਰ ਉਹਨੇ ਸਾਰੀ ਗੱਲ ਕੱਢੀ ਕਿ ਅਸੀਂ ਇਹਦਾ ਰੇਪ ਕਰਿਆ, ਇਹਨੂੰ ਮਾਰਿਆ, ਇਹਨੂੰ ਟੰਗਿਆ। ਵਿੱਚੇ ਪੋਸਟਮਾਰਟਮ ਰੁਲ ਗਿਆ, ਕਿਉਂਕਿ ਡਾਕਟਰ ਨੇ ਅੰਨ੍ਹੇ ਹੋ ਕੇ ਪੋਸਟਮਾਰਟਮ ਕਰਤਾ, ਹਾਂ ਹਾਂ ਠੀਕ ਹੈ ਠੀਕ ਹੈ। ਔਰ ਬਹੁਤੀ ਵਾਰੀ ਡਾਕਟਰ ਨੂੰ ਪੜ੍ਹਾ ਵੀ ਦਿੰਦੇ ਨੇ ਵੀ ਜੋ ਪੁਲਿਸ ਲਿਖੇ ਉਹਦੇ ਨਾਲ ਡਿਫਰ ਨਾ ਕਰਿਆ ਕਰੋ।
ਕਿਉਂਕਿ ਉੱਥੇ ਝਗੜਾ ਪਿਆ ਰਹਿਣਾ, ਉੱਥੇ ਸੱਚ ਝੂਠ ਕੋਈ ਨਹੀਂ ਦੇਖਦਾ। ਜੇ ਪੁਲਿਸ ਦੀ ਤੇ ਡਾਕਟਰ ਦੀ ਰਿਪੋਰਟ ਵੱਖਰੀ ਵੱਖਰੀ ਹੋ ਗਈ, ਉੱਥੇ ਹੀ ਪੰਗਾ ਪਿਆ ਰਹਿਣਾ, ਕਿਉਂਕਿ ਵਕੀਲਾਂ ਨੇ ਕਿਹੜਾ ਕੋਈ ਧਰੇ, ਉਹਨਾਂ ਤੋਂ ਉਹ ਸਵਾਲ ਪੁੱਛੀ ਜਾਣੇ ਨੇ। ਹਾਲਾਂਕਿ ਮੈਂ ਜਦ ਵੀ ਕੋਰਟਾਂ 'ਚ ਗਿਆ, ਮੈਨੂੰ ਕਦੇ ਕਿਸੇ ਵਕੀਲ ਨੇ ਮਿਸਬਿਹੇਵ ਨਹੀਂ ਕਰਿਆ। ਜਿਹੜੇ ਵਿਰੋਧੀ ਪਾਰਟੀ ਦਾ ਵਕੀਲ ਹੁੰਦਾ ਹੈ, ਜਿੱਥੇ ਮੈਂ ਕਿਤੇ ਗਵਾਹ ਨਿੱਜੀ ਤੌਰ ਤੇ ਵੀ ਹੋਵਾਂ, ਉੱਥੇ ਵੀ ਮੈਨੂੰ ਉਹ ਇੱਜ਼ਤ ਮਾਨ ਨਾਲ ਹੀ ਗੱਲ ਕਰਦੇ ਨੇ, ਪਰ ਉਹ ਵਕੀਲ ਨੇ ਤਾਂ ਆਪਦੇ ਸਵਾਲ ਪੁੱਛਣੇ ਹੁੰਦੇ ਨੇ। ਸੋ ਇਸ ਕਰਕੇ ਜਿਵੇਂ ਉਹ ਕੇਸ ਇੱਦਾਂ ਨਿਕਲੇ ਨੇ, ਉਹ ਰਿਪੋਰਟਡ ਕੇਸ ਹੈ, ਇੱਦਾਂ ਇਹ ਜਿਹੜਾ ਹੈਗਾ ਇਹ ਇੱਕ ਕਲਾਸੀਕਲ ਕੇਸ ਹੈ ਜਿਹਦੇ ਵਿੱਚ ਪੁਲਿਸ ਦੀ, ਸਿਵਲ ਹਸਪਤਾਲ ਦੇ ਡਾਕਟਰਾਂ ਦੀ ਵੱਡੀ ਕੁਤਾਹੀ ਹੈ ਕਿਤੇ। ਇਹ ਪਹਿਲੀ ਗੱਲ ਗੌਰਵ ਯਾਦਵ ਨੂੰ ਤੇ ਡਾਇਰੈਕਟਰ ਹੈਲਥ ਸਰਵਿਸਿਜ਼ ਨੂੰ, ਇਹ ਦੋਹਾਂ ਨੂੰ ਸੋਚਣਾ ਚਾਹੀਦਾ, ਸੈਕਟਰੀ ਹੈਲਥ ਨੂੰ ਸੋਚਣਾ ਚਾਹੀਦਾ, ਹੈਲਥ ਮਿਨਿਸਟਰ ਨੂੰ ਸੋਚਣਾ ਚਾਹੀਦਾ, ਹੋਮ ਸੈਕਟਰੀ ਨੂੰ ਸੋਚਣਾ ਚਾਹੀਦਾ, ਹੋਮ ਮਿਨਿਸਟਰ ਭਗਵੰਤ ਮਾਨ ਆਪ ਹੀ ਨੇ, ਇਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਦੋ ਮਹਿਕਮਿਆਂ ਦੀ ਚੰਗੀ ਪੁੱਛਗਿੱਛ ਕਰਨੀ ਦੀ ਲੋੜ ਹੈ। ਇਹ ਪੋਸਟਮਾਰਟਮ ਇਹ ਸ਼ੀਸ਼ਾ ਦੱਸ ਰਿਹਾ। ਜਿੱਦੇ ਕੋਈ ਕਹੇ ਮੈਂ ਸਾਬਤ ਕਰਨ ਨੂੰ ਤਿਆਰ ਹਾਂ, ਜਿੱਥੇ ਮਰਜ਼ੀ ਕਰ ਲੈਣ ਗੱਲ। ਇਹ ਤਾਂ ਨਹੀਂ ਮੈਂ ਕਹਿ ਸਕਦਾ ਵੀ ਕਿਹਨੇ ਕਰਿਆ, ਕਦ ਕਰਿਆ, ਕਿਵੇਂ ਕਰਿਆ, ਇਹ ਤਾਂ ਮੁਸ਼ਕਲ ਹੈ, ਪਰ ਜਿੰਨਾ ਕੁ ਇਹ ਹੈਗਾ ਇਹ 'ਚੋਂ ਇਹ ਲੱਗਦਾ ਵੀ ਇਹ ਐਕਸੀਡੈਂਟ ਨਾਲ ਮੌਤ ਨਹੀਂ ਹੋ ਸਕਦੀ ਇੱਦਾਂ।
ਜੀ, ਬਹੁਤ ਸ਼ੁਕਰੀਆ Dr. Pyare Lal Garg ਜੀ, ਜਿਨ੍ਹਾਂ ਨੇ ਇਸ ਅਧਿਐਨ ਕੀਤਾ ਇਸ ਪੋਸਟਮਾਰਟਮ ਦਾ ਔਰ ਕੱਲਾ ਕੱਲਾ ਸ਼ਬਦ ਦੱਸ ਰਹੇ ਨੇ ਉਹ ਕਿ ਆਖਰਕਾਰ ਇਸ ਵਿੱਚ ਸਵਾਲ ਕਿਵੇਂ ਵੱਡੇ ਖੜੇ ਹੁੰਦੇ ਨੇ, ਵੱਡੀਆਂ ਵੱਡੀਆਂ ਗੜਬੜੀਆਂ ਕੀਤੀਆਂ ਗਈਆਂ ਨੇ, ਪਰ ਇਹ ਕੁਤਾਹੀ ਹੋਈ ਕਿਸ ਵੱਲੋਂ? ਕਿ ਇਸ ਵਿੱਚ ਪੁਲਿਸ ਹੀ ਸਾਰੀ ਦੀ ਸਾਰੀ ਕਸੂਰਵਾਰ ਹੈ ਜਾਂ ਕਿਤੇ ਨਾ ਕਿਤੇ ਸਿਵਲ ਹਸਪਤਾਲ ਬਠਿੰਡਾ ਦੇ ਡਾਕਟਰ ਵੀ ਮੌਕੇ ਦੇ ਜ਼ਿੰਮੇਵਾਰ ਨੇ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤਾਂ ਤਾਂ ਹੀ ਮਿਲ ਸਕਦੇ ਨੇ ਜੇਕਰ ਨਿਰਪੱਖਤਾ ਦੇ ਨਾਲ ਉੱਚ ਪੱਧਰੀ ਜਾਂਚ ਹੋ ਸਕੇ, ਤੇ ਫਿਰ ਹੀ ਪਤਾ ਲੱਗ ਸਕਦਾ ਹੈ ਕਿ ਨਰਿੰਦਰਦੀਪ ਸਿੰਘ ਦੇ ਕਾਤਲ ਕੌਣ ਨੇ, ਜੇਕਰ ਵਾਕਿਆ ਹੀ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਕੋਸ਼ਿਸ਼ ਕਰਾਂਗੇ ਇਸ ਮਸਲੇ ਤੇ ਨਜ਼ਰ ਬਣਾ ਕੇ ਰੱਖੀਏ ਔਰ ਕੱਲੀ ਕੱਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.